ਨੇ ਇਹਨਾਂ ਦੀ ਜ਼ਿੰਦਗੀ ਵਿੱਚ ਕੀ ਕੀ ਸੰਘਰਸ਼ ਆਇਆ, ਕੀ ਕੀ ਚੁਣੌਤੀਆਂ ਆਈਆਂ ਔਰ ਕਿਸ ਤਰੀਕੇ ਇਹਨਾਂ ਨੇ ਆਪਣੀ ਜ਼ਿੰਦਗੀ ਵਿੱਚ ਅਚੀਵਮੈਂਟ ਹਾਸਲ ਕੀਤੀ, ਸਾਰੀਆਂ ਗੱਲਾਂ ਬਾਤਾਂ ਕਰਾਂਗੇ। ਪਹਿਲਾਂ ਆਪਾਂ ਨਾ ਇਹਨਾਂ ਦਾ ਸਵਾਗਤ ਕਰਨਾ, ਉਸ ਤੋਂ ਬਾਅਦ ਸਾਰਿਆਂ ਨਾਲ ਰਲ ਮਿਲ ਕੇ ਚੁਗਲੀਆਂ, ਆਈ ਮੀਨ ਗੱਲਾਂ ਬਾਤਾਂ ਕਰਾਂਗੇ। ਤਾਂ ਬਹੁਤ ਅੱਛੀ ਗੱਲ ਕਹੀ ਹੈ ਕਿ ਕੱਲਾ ਪਿਆਰ ਨਹੀਂ, ਸਤਿਕਾਰ ਬਹੁਤ ਜ਼ਰੂਰੀ ਹੈ, ਕਿਉਂਕਿ ਪ੍ਰਮਾਤਮਾ ਨੇ ਤੁਹਾਨੂੰ ਚੁਣਿਆ, ਤੁਹਾਡੇ ਥਰੂ ਹੀ ਦੁਨੀਆ ਚੱਲ ਰਹੀ ਹੈ, ਤੁਹਾਡੇ ਬਿਨਾਂ ਕਲਪਨਾ ਨਹੀਂ ਕੀਤੀ ਜਾ ਸਕਦੀ ਦੁਨੀਆ ਦੀ, ਤਾਂ ਸਤਿਕਾਰ ਬਹੁਤ ਜ਼ਰੂਰੀ।
ਜੀ। ਸਤਿਕਾਰ, ਬਿਲਕੁਲ ਜੀ, ਬਿਲਕੁਲ। ਬਿਲਕੁਲ। ਬਿਲਕੁਲ ਜੀ। ਜੀ। ਸਤਿਕਾਰ ਬਹੁਤ ਜ਼ਰੂਰੀ ਹੈ।
ਜੋ ਕਿਹਾ ਗਿਆ ਨਾ ਕਿ ਔਰਤਾਂ ਨੂੰ ਨਹੀਂ ਸਮਝਦੇ, ਮੈਂ ਆਪਣੀ ਮਿਸਾਲ ਦੇਣਾ ਚਾਹੂੰਗੀ। ਮੇਰੇ ਬ੍ਰਦਰ ਨਹੀਂ ਹੈਗਾ, ਅਸੀਂ ਤਿੰਨ ਭੈਣਾਂ ਹੀ ਆ ਤੇ ਮੇਰੇ ਫਾਦਰ ਮੇਰੇ ਕੋਲ ਹੀ ਰਹਿੰਦੇ ਆ।
ਜੀ।
ਮਤਲਬ ਮੈਂ ਉਹਨਾਂ ਦੇ ਨਾਲ ਕਹਿ ਲਓ ਜਾਂ ਉਹ ਮੇਰੇ ਕੋਲ ਆ। ਉਹਨਾਂ ਨੂੰ ਮੇਰੇ ਅੱਜ ਬਾਰਾਂ ਸਾਲ ਹੋ ਗਏ, ਮੇਰੇ ਨਾਲ ਹੀ ਰਹਿੰਦੇ ਆ, ਸਾਡਾ ਬਿਜ਼ਨਸ ਸੰਭਾਲ ਰਹੇ ਆ ਤੇ ਉਹ ਕਹਿੰਦੇ ਵੀ ਕਿ ਤੂੰ ਮੇਰੀ ਬੇਟੀ ਨਹੀਂ ਹੈ, ਮੇਰਾ ਬੇਟਾ ਹੈ।
ਚੁਗਲੀਆਂ ਕਰਦੀਆਂ ਆਪਸ ਤੁਸੀਂ? ਮੰਮੀ, ਅੱਜ ਸਲੋਨੀ ਨੇ ਸੂਟ ਕਿਹੋ ਜਿਹਾ ਪਾਇਆ ਸੀ, ਮੈਂ ਵੀ ਲੈਣਾ।
ਉੱਦਾਂ ਚਾਚੀ ਨੂੰ ਮੈਂ ਗਾਈਡ ਕਰਦੀ ਨੇ, ਚਾਚੀ ਇੱਦਾਂ ਪਾਓ, ਇੱਦਾਂ ਨਹੀਂ ਪਾਉਣਾ, ਇੱਦਾਂ ਪਾਓ।
ਹਾਂ, ਏਦਾਂ ਕਰਨਾ।
ਅੱਛਾ, ਇਹਨਾਂ ਦੇ ਮਨੀਸ਼ ਮਲਹੋਤਰਾ ਤੁਸੀਂ ਹੋ।
ਹਾਂਜੀ, ਮੈਂ।
ਹੂੰ
ਅੱਜ ਬਹੁਤ ਕੁਝ ਹੋ ਰਿਹਾ। ਜੇ ਕੁੜੀ ਐਕਟਿਵਾ ਤੇ ਵੀ ਜਾਂਦੀ ਹੈ ਤਾਂ ਵੀ ਲੋਕੀ ਮਤਲਬ ਡਰ ਦਾ ਮਾਹੌਲ ਹੈਗਾ ਆ।
ਡਰ ਦਾ ਮਾਹੌਲ ਰਹਿੰਦਾ। ਉਹ ਵੈਸੇ ਵੀ ਕਿਹਾ ਜਾਂਦਾ ਨਾ ਕਿ ਬੱਚੀ ਨੇ ਕੱਪੜੇ ਗਲਤ ਨਹੀਂ ਪਾਏ, ਤੁਹਾਡੀ ਸੋਚ ਗਲਤ, ਸੋਚ ਗਲਤ ਹੈ।
ਸੋਚ ਸੋਚ ਗਲਤ ਆ। ਬੱਚੇ ਕਦੇ ਮਾਂ ਨੂੰ ਇਹ ਵੀ ਚਾਹੀਦਾ ਕੁੜੀਆਂ ਦੇ ਨਾਲ ਮੁੰਡਿਆਂ ਦੀ ਪਰਵਰਿਸ਼ ਬਹੁਤ ਵਧੀਆ ਕਰੇ, ਜਿਹਨੂੰ ਲੱਗੇ ਕਿ ਉਹ ਵੀ ਸਾਡੀ ਧੀਆਂ ਭੈਣਾਂ ਹੈਗੀਆਂ ਆ।
ਉਹ ਕਿਹਾ ਜਾਂਦਾ ਨਾ ਕਿ ਬੱਚੀ ਨੂੰ ਨਾ ਕਹੋ ਕਿ ਘਰ ਦੇ ਅੰਦਰ ਰਹੋ, ਆਪਣੇ ਬੇਟੇ ਨੂੰ ਸਮਝਾਓ ਕਿ ਬੱਚਿਆਂ ਨਾਲ ਬਿਹੇਵ ਕਿਵੇਂ ਕਰਨਾ।
ਹਾਂਜੀ। ਬਿਹੇਵ ਕਿਸ।
ਦੁੱਖ ਦੇ ਪਲ ਵਿੱਚ ਖੁਸ਼ੀਆਂ ਭਰਨ ਵਾਲੀ ਹੁੰਦੀ ਹੈ ਔਰਤ।
ਪਤੀ ਨੂੰ ਕਾਮਯਾਬ ਕਰਨ ਵਾਲੀ ਹੁੰਦੀ ਹੈ ਔਰਤ, ਬੱਚਿਆਂ ਨੂੰ ਪੜ੍ਹਾਉਣ ਵਾਲੀ ਹੁੰਦੀ ਹੈ ਔਰਤ।
ਵਾਲੀ ਹੁੰਦੀ ਹੈ ਔਰਤ, ਵਾਲੀ ਹੁੰਦੀ ਹੈ ਔਰਤ।
ਹੂੰ
ਔਰਤ ਨਾ ਹੁੰਦੀ ਤਾਂ ਦੁਨੀਆ ਵੀ ਨਾ ਹੁੰਦੀ। ਪਰਮਾਤਮਾ ਨੇ ਆਪਣੇ ਰੂਪ ਵਿੱਚ ਭੇਜੀ ਹੈ ਔਰਤ।
ਅੱਛਾ, ਜੇ ਪਤੀ ਕਨਫਿਊਜ਼ ਹੋਵੇ ਤਾਂ ਪਿੱਛੇ ਹੁੰਦੀਆਂ ਨੇ ਦੋ ਔਰਤਾਂ।
के लिए कोई व्रत नहीं रखता, औरत के लिए कोई व्रत नहीं रखता, फिर भी वो लंबा जी लेती है, प्यार करती है राधा की तरह, विष पीती है मीरा की तरह।
ਆਹ ਕੀ ਬਾਤ ਹੈ, ਸੁਣੋ ਜੀ ਸੁਣੋ। ਹਾਂ ਹਾਂ ਹਾਂ, ਜਿਵੇਂ ਕਿ ਜਿਵੇਂ ਕਿ
ਚਾਹੁਣ ਤਾਂ ਬਹੁਤ ਕੁਝ ਕਰ ਸਕਦੀਆਂ, ਘਰ ਬਰਬਾਦ ਵੀ ਕਰ ਸਕਦੀਆਂ ਤੇ ਘਰ ਆਬਾਦ ਵੀ ਕਰ ਸਕਦੀਆਂ,
ਆ ਲੋ ਆਂਟੀ ਕਹਿੰਦੇ ਔਰਤਾਂ ਚਾਹਨ ਘਰ ਬਰਬਾਦ ਵੀ ਕਰ ਸਕਦੀ।
ਤੇ ਘਰ ਆਬਾਦ ਵੀ ਕਰ ਸਕਦੀਆਂ। ਔਰਤ ਕਹਿੰਦੇ ਔਰਤ ਦੇ ਸੂਈ ਨਾਲ ਘਰ ਢਾਵੇ ਤੇ ਢੱਠ ਜਾਂਦਾ, ਆਦਮੀ ਕਹੀ ਨਾਲ ਢਾਵੇ ਤੇ ਨਹੀਂ ਢੰਦਾ।
ਔਰਤ ਔਰਤ ਚਾਹਵੇ ਸੂਈ ਨਾਲ ਘਰ ਢਾ ਸਕਦੀ ਹੈ।
ਬਿਲਕੁਲ ਬਿਲਕੁਲ ਬਿਲਕੁਲ।
ਸੂਈਆਂ ਲਕੋ ਲੋ ਜਾ ਕੇ।
ਆੜੇ ਫਿਰ ਇਹੀ ਤੂੰ ਕਹੋ ਜੇ ਉਹ ਵੈਰਾਈਟੀ ਉਹ ਨਹੀਂ ਮਿਲਦੀ, ਉਹ ਨਹੀਂ ਮਿਲਦੀ।
ਆਂਟੀ ਸਲੂਟ ਹੈ ਤੁਹਾਨੂੰ।
ਮੈਂ ਸੈਕਰੀਫਾਈਸ ਕਰਦੀ ਕਰਦੀ
ਅੱਛਾ, ਜਤਾਉਂਦੀ ਵੀ ਨਹੀਂ ਔਰਤ, ਫਿਰ ਵੱਡੀ ਗੱਲ ਇਹ ਆ, ਮੈਂ
ਨਹੀਂ ਜਤਾਉਂਦੀ, ਜਤਾਉਂਦੀ ਹੈ, ਪਰ ਕਦੀ ਕਦੀ ਗੁੱਸਾ ਆ ਜਾਏ ਤਾਂ ਜਤਾ ਵੀ ਦਿੰਦੀ ਹੈ।
ਫਿਰ ਤਾਂ ਚੰਡੀ ਬਣ ਜਾਂਦੀ ਹੈ।
ਚੰਡੀ ਬਣ ਜਾਂਦੀ ਬਿਲਕੁਲ।
ਅੱਛਾ, ਹਸਬੈਂਡ ਦੀ ਕੋਈ ਬੁਰੀ ਆਦਤ?
ਬਸ ਗੁੱਸਾ ਥੋੜਾ ਆਉਂਦਾ ਹੈ, ਪਰ ਦਿਲ ਦੇ ਬਹੁਤ ਸਾਫ਼ ਹੈ, ਬਹੁਤ ਜ਼ਿਆਦਾ।
ਹਾਂ, ਇਹ ਇਹ ਕਵਰ ਕਰ ਲਿਆ ਨਾ ਨਾਲ ਹੀ।
ਨਹੀਂ ਨਹੀਂ, ਸੱਚੀ ਸਾਫ਼ ਹੈ। ਕਹਿੰਦਾ ਥੋੜੀ ਦੇਰ ਬਾਅਦ ਬਸ ਨਾਲ ਹੀ ਢਹਿ ਜਾਂਦੇ ਆ।
ਤੁਹਾਡਾ ਕੀ ਨਾਮ ਹੈ? ਫੇਰ ਕਹਿੰਦੇ ਨੇ ਸੰਗੀਤੂ ਆ ਜਾ ਚਾਹ ਪੀਏ।
ਸੰਗੀਤਾ ਜੁਨੇਜਾ। ਨਹੀਂ, ਉਹ ਮੈਨੂੰ ਕਹਿੰਦੇ ਪਿੰਕੀ, ਉਹ ਮੇਰੀ ਪਿੰਕੀ।
ਹਾਂ,
ਉਹਨਾਂ ਨੇ ਅੱਜ ਤੱਕ ਮੈਨੂੰ ਸੰਗੀਤਾ ਨਹੀਂ ਕਿਹਾ, ਕਿਉਂਕਿ ਮੇਰਾ ਪੁਰਾਣਾ ਨਾਮ। ਸਾਰਾ ਕੁਝ ਥੋੜਾ ਦੱਸਣਾ ਹੈ।
ਤੇ ਤੁਸੀਂ ਪਿਆਰ ਨਾਲ ਤੁਸੀਂ ਪਿਆਰ ਨਾਲ ਕੀ ਕਹਿੰਦੇ ਆ?
ਮੇਰਾ ਲਾਡੀ।
ਮੈਂ ਹਿਤੇਸ਼ ਹੀ ਕਹਿੰਦੀ ਹਾਂ।
ਨਾਮ ਲੈ, ਕੁੜੀ ਨਾਮ ਲੈਂਦੀ ਜੇ ਆਪਣੇ ਹਸਬੰਡ ਦਾ, ਗਲਤ ਗੱਲ ਹੈ ਨਾ।
ਮੈਂ ਤਾਂ ਨਾਮ ਲੈਂਦੀ ਨਹੀਂ। ਮੇਰੀ ਮੇਰੀ ਮੇਰੀ
ਨਹੀਂ, ਤੁਹਾਨੂੰ ਕੀ ਕਹਿੰਦੇ ਆ? ਜਿਵੇਂ ਉਹ ਉਧਰ ਮੇਰੀ ਪਿੰਕੀ ਕਹਿੰਦੇ ਆ, ਤੁਹਾਨੂੰ ਕੀ ਕਹਿੰਦੇ ਆ?
ਸੋਨਾ।
ਹੈ, ਸੋਨਾ ਕਹਿੰਦੇ ਆ, ਡਾਇਮੰਡ ਨਹੀਂ ਕਹਿੰਦੇ?
ਸੋਨਾ।
ਸੋਨਾ ਰੇ ਸੋਨਾ ਰੇ।
ਅੱਛਾ ਜੀ ਜੀ,
ਨਹੀਂ ਨਹੀਂ, ਮੈਂ ਉਹਨਾਂ ਦਾ ਦੱਸਿਆ ਨਹੀਂ, ਮੈਂ ਕਿਹਾ ਸਲੋਨੀ ਨੂੰ ਸੋਨਾ ਕਹਿੰਦਾ ਹਿਤੇਸ਼।
ਦੱਸ ਦੱਸ ਦੱਸ।
ਡਾਇਮੰਡ ਨਹੀਂ ਕਹਿੰਦਾ। ਅੱਛਾ, ਔਰਤਾਂ ਨੂੰ ਡਾਇਮੰਡ ਕਿੰਨਾ ਪਸੰਦ ਹੈ?
ਬਹੁਤ ਜ਼ਿਆਦਾ, ਬਹੁਤ ਜ਼ਿਆਦਾ।
ਨਹੀਂ, ਹੁਣ ਹੁਣ ਕੋਈ ਡਿਮਾਂਡ ਹੋਵੇ women's day ਤੇ ਹਸਬੰਡ ਨੂੰ?
ਲੈ ਲਈ, ਪਹਿਲੀ ਲੈ ਲਈ।
ਹਾਂਜੀ ਦੱਸੋ।
ਸ਼ੁਰੂ ਕਰੋ। ਹਾਂ, ਡਾਇਮੰਡ ਰਿੰਗ ਤਾਂ ਚਾਹੀਦੀ।
ਆਕਾਸ਼ ਦੇ ਪਾਪਾ ਕਹਿੰਦੀ ਆ,
ਆਕਾਸ਼ ਔਰ ਗਰੀਸ਼ ਦੇ ਪਾਪਾ।
ਤੇ ਆਕਾਸ਼ ਜਦੋਂ ਨਹੀਂ ਸੀ ਉਦੋਂ ਕੀ ਕਹਿੰਦੇ ਸੀ?
ਉਦੋਂ ਸੁਣੋ ਜੀ।
ਹਾਂ, ਤੇ ਹੁਣ ਜੇ ਸੁਣਦੇ ਪਏ ਆ, ਬਾਈ ਜੀ ਕਹਿੰਦੇ ਰੋਟੀ ਖਾ ਲਓ, ਜੇ ਹੁਣ ਸੁਣਦੇ ਪਏ ਤਾਂ ਕੀ ਕਹਿਣਾ?
ਹਾਂਜੀ, ਉਹਨਾਂ ਨੇ ਖਾਣਾ ਖਾ ਲਿਆ ਜੀ।
ਹਾਏ ਹਾਏ, ਉਧਰ। ਔਰਤ ਨਾ ਬੋਝ ਹੈ, ਨਾ ਦਹੇਜ ਹੈ, ਨਾ ਕਮਜ਼ੋਰ ਹੈ, ਨਾ ਪੱਥਰ ਹੈ, ਫਿਰ ਵੀ ਪਤਾ ਨਹੀਂ ਕਿਉਂ ਅੱਖਾਂ ਚੋਂ ਹੰਝੂ ਖਾਰੇ ਵਗਦੇ ਨੇ। ਔਰਤ ਰੋਸ਼ਨੀ ਹੈ, ਔਰਤ ਖੁਸ਼ਬੂ ਹੈ, ਔਰਤ ਬਲੀਦਾਨ ਹੈ, ਔਰਤ ਬਰਕਤ ਹੈ, ਜਿਨ੍ਹਾਂ ਕਰਕੇ ਖੰਡਰ ਜੇ ਘਰ ਵੀ ਮਹਿਲਾਂ ਵਰਗੇ ਲੱਗਦੇ ਨੇ, ਖੰਡਰ ਜੇ ਘਰ ਵੀ ਮਹਿਲਾਂ ਵਰਗੇ ਲੱਗਦੇ ਨੇ। ਸਤਿ ਸ਼੍ਰੀ ਅਕਾਲ, pb32 Nawanshahr ਦੇਖ ਰਹੇ ਹੋ, ਮੈਂ ਤੁਹਾਡਾ ਆਪਣਾ ਪਰਿਵਾਰਕ ਮੈਂਬਰ dinesh suri. ਤੁਸੀਂ ਸ਼ੇਅਰ ਤੋਂ ਅੰਦਾਜ਼ਾ ਲਾ ਲੈਂਦੇ ਹੋ ਵੀਡੀਓ ਕਿਸ ਬਾਬਤ ਹੋਣ ਵਾਲੀ। ਸਾਥੀਓ, ਕਿਹਾ ਜਾਂਦਾ ਹੈ ਕਿ womens are architecture of society, womens are backbone of society, ਔਰ ਔਰਤਾਂ ਦੇ ਬਿਨਾਂ ਜ਼ਿੰਦਗੀ ਦੀ ਕਲਪਨਾ ਵੀ ਨਹੀਂ ਕੀਤੀ ਜਾ ਸਕਦੀ। ਪਰਮਾਤਮਾ ਨੇ ਔਰਤ ਨੂੰ ਹੀ ਚੁਣਿਆ ਹੈ, ਜਿਨ੍ਹਾਂ ਦੇ ਥਰੂ ਇਹ ਸੰਸਾਰ ਚੱਲਦਾ ਹੈ। ਔਰਤਾਂ ਸਾਡੀ ਜ਼ਿੰਦਗੀ ਵਿੱਚ ਪਿਆਰ ਲੈ ਕੇ ਆਉਂਦੀਆਂ ਨੇ, ਔਰਤਾਂ ਬਹੁਤ ਸੈਂਸਿਟਿਵ ਹੁੰਦੀਆਂ ਨੇ, ਸੰਵੇਦਨਸ਼ੀਲ ਹੁੰਦੀਆਂ ਨੇ, ਕੇਅਰਿੰਗ ਹੁੰਦੀਆਂ ਨੇ, ਪਰਿਵਾਰ ਨੂੰ ਸਾਂਭਦੀਆਂ ਨੇ। ਔਰਤਾਂ ਬਹੁਤ ਇਮੋਸ਼ਨਲ ਹੁੰਦੀਆਂ ਨੇ, ਜਲਦੀ ਰੋ ਵੀ ਪੈਂਦੀਆਂ ਨੇ, ਪਰ ਔਰਤਾਂ ਸਟਰੋਂਗ ਵੀ ਬਹੁਤ ਹੁੰਦੀਆਂ ਨੇ। ਔਰਤਾਂ ਦੇ ਅੰਦਰ ਸਹਿਣਸ਼ੀਲਤਾ ਬਹੁਤ ਹੁੰਦੀ ਹੈ। ਔਰਤਾਂ ਜਿਹੜੀਆਂ ਨੇ ਉਹ ਪਰਿਵਾਰ ਨੂੰ ਸਾਂਭ ਕੇ ਰੱਖਦੀਆਂ ਨੇ। ਔਰ ਅੱਜ women day ਦੇ ਉੱਤੇ women day ਨੂੰ ਸੈਲੀਬ੍ਰੇਟ ਕਰਨ ਲਈ ਅਸੀਂ ਅੱਜ ਆਪਣੀਆਂ ਭੈਣਾਂ ਕੋਲ, ਬਜ਼ੁਰਗਾਂ ਕੋਲ, ਕੁਝ ਵਿੱਚ ਮੇਰੀ ਭਾਬੀਆਂ ਵੀ ਨੇ, ਉਹਨਾਂ ਕੋਲ ਵੀ ਪਹੁੰਚੇ ਹੋਏ ਆ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਔਰ ਇਹ ਸਾਡੇ ਨਵਾਂ ਸ਼ਹਿਰ ਦੀਆਂ ਇਨਕ੍ਰੈਡੀਬਲਸ ਵਿਮਨਸ ਨੇ, ਇਹਨਾਂ ਦੀ ਜ਼ਿੰਦਗੀ ਵਿੱਚ ਕੀ ਕੀ ਸੰਘਰਸ਼ ਆਇਆ, ਕੀ ਕੀ ਚੁਣੌਤੀਆਂ ਆਈਆਂ ਔਰ ਕਿਸ ਤਰੀਕੇ ਇਹਨਾਂ ਨੇ ਆਪਣੀ ਜ਼ਿੰਦਗੀ ਵਿੱਚ ਅਚੀਵਮੈਂਟ ਹਾਸਲ ਕੀਤੀ, ਸਾਰੀਆਂ ਗੱਲਾਂ ਬਾਤਾਂ ਕਰਾਂਗੇ। ਪਹਿਲਾਂ ਆਪਾਂ ਨਾ ਇਹਨਾਂ ਦਾ ਸਵਾਗਤ ਕਰਨਾ, ਉਸ ਤੋਂ ਬਾਅਦ ਸਾਰਿਆਂ ਨਾਲ ਰਲ ਮਿਲ ਕੇ ਚੁਗਲੀਆਂ, ਆਈ ਮੀਨ ਗੱਲਾਂ ਬਾਤਾਂ ਕਰਾਂਗੇ। ਤਾਂ ਪਹਿਲਾਂ ਸਭ ਤੋਂ ਤੁਹਾਨੂੰ ਸਾਰਿਆਂ ਨੂੰ women day ਦੇ ਉੱਤੇ ਬਹੁਤ ਬਹੁਤ ਮੁਬਾਰਕ ਜੀ, ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਮੈਂ ਸਲੋਨੀ ਭਾਬੀ ਨਾਲ ਸ਼ੁਰੂ ਕਰ ਲਵਾਂ ਜੀ? ਜੀ, ਸਾਰਿਆਂ ਦਾ ਸਵਾਗਤ ਹੈ ਜੀ। ਇੰਟਰੋਡਿਊਸ ਵੀ ਸਾਰਿਆਂ ਨੇ ਇੱਕ ਇੱਕ ਵਾਰੀ ਕਰਾ ਦਿਓ ਜੀ। ਆ ਮਾਈਕ ਤੁਸੀਂ ਲੈ ਲਓ, ਮੇਰੇ ਕੋਲ ਹੈਗਾ ਜੀ।
ਹਾਂਜੀ।
ਇਹ ਸਲੋਨੀ ਭਾਬੀ ਨੇ ਜੀ ਸਾਡੇ ਆਰ ਕੇ ਸਵੀਟ ਸ਼ਾਪ ਤੋਂ ਹਿਤੇਸ਼ ਜੀ ਦੇ ਮਿਸਿਸ, ਜਾਂ ਕਹਿ ਲਵਾਂ ਹਿਤੇਸ਼ ਜੀ ਇਹਨਾਂ ਦੇ ਹਸਬੈਂਡ ਨੇ।
ਜੀ ਬਿਲਕੁਲ। ਜੀ ਬਿਲਕੁਲ, ਜੋ ਤੁਸੀਂ ਕਹਿਣਾ ਚਾਹੁੰਦੇ ਹੋ।
ਅੱਛਾ, ਅੱਜ women day ਦੇ ਉੱਤੇ ਮੈਂ ਚਾਹੁੰਦਾ ਤੁਸੀਂ ਸਾਰਿਆਂ ਨੂੰ ਇੱਕ ਵਾਰੀ ਇੰਟਰੋਡਿਊਸ ਕਰਾ ਦਿਓ, ਆਪਣੀ ਵੀ ਇੰਟਰੋਡਕਸ਼ਨ ਦੇ ਦਿਓ ਜੀ।
ਜੀ ਬਿਲਕੁਲ, ਮੈਂ ਸਲੋਨੀ ਅਰੋੜਾ ਨਵਾਂ ਸ਼ਹਿਰ ਤੋਂ।
ਹੂੰ ਜੀ
ਅੱਜ women's day ਤੇ ਇਹੀ ਕਹਿਣਾ ਚਾਹੁੰਦੀ ਹਾਂ ਕਿ ਜਿਹੜੀਆਂ ਕੁੜੀਆਂ ਹੁੰਦੀਆਂ ਨੇ, ਉਹ ਦੋ ਕੁਲਾਂ ਨੂੰ ਅੱਗੇ ਲੈ ਕੇ ਜਾਂਦੀਆਂ ਨੇ, ਪਹਿਲਾਂ ਇੱਕ ਸਹੁਰਾ ਪਰਿਵਾਰ, ਫਿਰ ਪੇਕਾ ਪਰਿਵਾਰ, ਫਿਰ ਸਹੁਰਾ ਪਰਿਵਾਰ।
ਹੂੰ ਹਾਂ
ਸੋ ਕੁੜੀਆਂ ਦੀ ਇੱਜ਼ਤ ਜ਼ਰੂਰ ਕਰਨੀ ਚਾਹੀਦੀ ਹੈ। ਕੁੜੀਆਂ ਨੂੰ ਪੜ੍ਹਾਓ, ਲਿਖਾਓ, ਉਹਨਾਂ ਨੂੰ ਇੰਡੀਪੈਂਡੈਂਟ ਬਣਾਓ ਕਿ ਤਾਂ ਕਿ ਆਉਣ ਵਾਲੇ ਟਾਈਮ 'ਚ ਕਿਸੇ ਦੇ ਅੱਗੇ ਹੱਥ ਨਾ ਅੱਗੇ ਅੱਡਣਾ ਪਵੇ, ਕਿ ਆਪ ਪੜ੍ਹਨ ਲਿਖਣ ਅਤੇ ਆਪ ਹੀ ਪੈਸਾ ਕਮਾਉਣ।
ਹੂੰ
ਸੋ ਮੈਂ ਇਹੀ ਕਹਿਣਾ ਚਾਹੁੰਦੀ ਹਾਂ ਕਿ ਕੁੜੀਆਂ ਨੂੰ ਜਿੰਨਾ ਪੜ੍ਹਾਉਣਾ ਚਾਹੁੰਦੇ ਉਨਾ ਪੜ੍ਹਾਇਆ ਕਰੋ। ਪਿਆਰ, ਕੁੜੀਆਂ ਪਿਆਰ ਦੀਆਂ ਭੁੱਖੀਆਂ ਨੇ, ਜ਼ਰੂਰ ਉਹਨਾਂ ਨੂੰ ਪਿਆਰ ਕਰਨ।
ਹੂੰ
ਸੋ ਅੱਜ ਜੀ
ਤੁਸੀਂ ਬਹੁਤ ਅੱਛੀ ਗੱਲ ਕਹੀ ਹੈ ਕਿ ਕੱਲਾ ਪਿਆਰ ਨਹੀਂ, ਸਤਿਕਾਰ ਬਹੁਤ ਜ਼ਰੂਰੀ ਹੈ, ਕਿਉਂਕਿ ਪ੍ਰਮਾਤਮਾ ਨੇ ਤੁਹਾਨੂੰ ਚੁਣਿਆ, ਤੁਹਾਡੇ ਥਰੂ ਹੀ ਦੁਨੀਆ ਚੱਲ ਰਹੀ ਹੈ, ਤੁਹਾਡੇ ਬਿਨਾਂ ਕਲਪਨਾ ਨਹੀਂ ਕੀਤੀ ਜਾ ਸਕਦੀ ਦੁਨੀਆ ਦੀ, ਤਾਂ ਸਤਿਕਾਰ ਬਹੁਤ ਜ਼ਰੂਰੀ।
ਸਤਿਕਾਰ, ਬਿਲਕੁਲ ਜੀ, ਬਿਲਕੁਲ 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 ਜੀ ਜੀ। ਸਤਿਕਾਰ ਬਹੁਤ ਜ਼ਰੂਰੀ ਹੈ ਜੀ। ਸਤਿਕਾਰ ਕਵਾਂ ਕਰਾਂਗੇ ਤਾਂ ਹੀ ਅੱਗੇ ਵਧਾਂਗੇ। ਇੱਕ ਧੀ ਬਣਦੀ ਹੈ, ਕੁੜੀ ਮਾਂ ਬਣਦੀ ਹੈ, ਸੱਸ ਬਣਦੀ ਹੈ।
ਮੈਂ ਮੈਂ ਮਰਦ ਦੀ ਗੱਲ ਕਰ ਲੈਂਦਾ ਨਾ ਜੀ, ਔਰਤ ਦੇ ਥਰੂ ਜਨਮ ਲੈਂਦਾ, ਫਿਰ ਔਰਤ ਦੀ ਭੈਣ ਰੱਖੜੀ ਬੰਨ੍ਹਦੀ ਹੈ, ਫਿਰ ਔਰਤ ਨਾਲ ਹੀ ਪਿਆਰ ਹੁੰਦਾ, ਫਿਰ ਔਰਤ ਦੇ ਥਰੂ ਹੀ ਬੱਚੇ ਹੁੰਦੇ ਆ, ਤਾਂ ਸਤਿਕਾਰ ਤਾਂ ਕਰਨਾ ਜ਼ਰੂਰੀ ਹੈ, ਹਨਾ?
ਬਿਲਕੁਲ ਜੀ, ਬਿਲਕੁਲ ਜੀ, ਬੱਚੇ ਹੁੰਦੇ, ਬਿਲਕੁਲ ਜੀ, ਬਿਲਕੁਲ ਜੀ, ਬਿਲਕੁਲ।
ਅੱਛਾ, Women Day ਦਾ ਤੁਹਾਡੇ ਲਈ ਕੀ ਅਰਥ ਹੈ ਜੀ?
ਸਭ ਤੋਂ ਪਹਿਲਾਂ ਸਤਿਕਾਰ। Women Day ਦਾ ਅਰਥ ਇਹੀ ਹੈ ਕਿ ਕੁੜੀਆਂ ਨੂੰ ਆਪਣੇ ਫੈਮਿਲੀ ਦੇ ਅਕੋਰਡਿੰਗ ਵੀ ਚੱਲਣਾ ਚਾਹੀਦਾ। ਮੇਰੀ ਅਕੋਰਡ ਮੇਰੀ ਸੋਚ ਇਹ ਹੈ ਕਿ ਜਿੱਦਾਂ ਦਾ ਪਰਿਵਾਰ ਹੋਵੇ ਉਸ ਪਰਿਵਾਰ 'ਚ ਰੁਚਣਾ ਚਾਹੀਦਾ, ਭਾਵੇਂ ਉਹ ਕੁੜੀ ਹੋਵੇ, ਭਾਵੇਂ ਉਹ ਨੂੰਹ ਹੋਵੇ।
ਹੂੰ ਅੱਛਾ, ਮੈਂ ਨਾ ਅੱਜ ਸੋਚਦਾ ਸੀ ਵੈਸੇ ਗੱਲ, ਜਿਵੇਂ ਮੇਰੀ ਬੇਟੀ ਹੈ, ਉਹਦੇ ਨਾਂ ਦੇ ਪਿੱਛੇ ਅਸੀਂ ਸਰਨੇਮ ਨਹੀਂ ਲਿਖਾਇਆ।
ਜੀ
ਕੁਝ ਲੋਕ ਕਹਿਣ ਲੱਗ ਪਏ ਕਿ ਦੇਖੋ ਜੀ, ਤੁਸੀਂ ਸਰਨੇਮ ਨਾ ਲਿਖਾਓ, ਬਾਅਦ 'ਚ ਇਹਦੀ ਸ਼ਾਦੀ ਹੋਣੀ ਹੈ, ਉਹ ਸਰਨੇਮ ਆਊਗਾ। ਤਾਂ ਮੈਂ ਹੈਰਾਨ ਸੀ ਕਿ ਇੱਕ ਬੇਟੀ, ਜਿੱਦਾਂ ਕਹਿੰਦੇ ਨਾ ਕਿ ਬੇਟਾ ਹੋਣਾ ਚਾਹੀਦਾ ਜੀ, ਵੰਸ਼ ਵਧੇਗਾ, ਲੇਕਿਨ ਅਸਲੀ ਵੰਸ਼ ਤਾਂ ਬੇਟੀ ਵਧਾ ਰਹੀ ਹੈ, ਚਾਹੇ ਆਪਣਾ ਚਾਹੇ ਕਿਸ ਦੇ ਘਰ ਜਾ ਕੇ।
ਜੀ, ਬਿਲਕੁਲ ਜੀ, ਬਿਲਕੁਲ
ਤਾਂ ਬੇਟੀ ਦਾ ਸਰਨੇਮ ਤਾਂ ਪੱਕਾ ਹੋਣਾ ਚਾਹੀਦਾ, ਜਿਵੇਂ ਕਹਿੰਦੇ ਨਾ ਕਿ ਸੂਰੀ ਐਂਡ ਡਾਟਰਸ ਹੋਣਾ ਚਾਹੀਦਾ
ਬਿਲਕੁਲ ਬਿਲਕੁਲ, ਦੋਨਾਂ ਨੂੰ ਬਰਾਬਰ ਰੱਖਣਾ ਚਾਹੀਦਾ। ਇਹ ਵੈਸੇ ਅੱਜ ਕੱਲ੍ਹ ਪਰੰਪਰਾ ਬਦਲ ਰਹੀ ਹੈ ਕਿ ਮੁੰਡਿਆਂ ਦੀ ਸਭ ਦੀ ਸੋਚ ਇਹੀ ਹੈ ਕਿ ਰੁਤਬਾ ਇਹੀ ਹੋਣਾ ਚਾਹੀਦਾ ਕਿ ਮੁੰਡੇ ਕੁੜੀ ਨੂੰ ਇੱਕ ਬਰਾਬਰ ਰੱਖਣਾ ਚਾਹੀਦਾ ਹੈ।
ਜੀ।
ਜੀ
ਕੋਈ ਹੋਰ ਤੁਸੀਂ ਗੱਲ ਕਰਨੀ, ਕੋਈ ਵਿਚਾਰ ਸਾਂਝੇ ਕਰਨ ਚੋਂ, ਕੋਈ ਕੋਈ ਤੁਹਾਨੂੰ ਸੰਘਰਸ਼ ਆਇਆ ਜ਼ਿੰਦਗੀ 'ਚ ਆਇਆ ਹੋਵੇ, ਚੈਲੰਜਸ ਆਏ ਹੋਣ?
ਜੀ, ਬਸ ਨਹੀਂ, ਚੈਲੰਜਸ ਤਾਂ ਕੋਈ ਨਹੀਂ ਹੈ, ਗੁਰੂ ਮਹਾਰਾਜ ਜੀ ਦੀ ਕਿਰਪਾ ਹੈ ਜੀ। ਜੀ,
ਜੀ, ਇੱਧਰ ਦੇ ਦਿਓ ਮੈਮ ਨੂੰ। ਮੈਮ, ਤੁਸੀਂ Women Day ਨੂੰ ਕਿਵੇਂ ਦੇਖਦੇ ਹੋ?
Actually, it's a kind of a celebration for the women to celebrate their uh, um, contribution towards the society as well as their family, the nation.
Definitely. ਜੀ
Actually, they are the building pillars for the nation क्योंकि बच्चों को वो पढ़ाती हैं, मतलब kind of उनका contribution to uh, बच्चों की तरफ ज़्यादा होता है।
ਜੀ
आगे ये है पिलर्स सोसाइटी के।
ਜੀ
इनको जो घर की लेडीज अच्छे से सिखा सकती हैं, वो मुझे नहीं लगता कि चलो आदमी लोग भी सिखाते हैं, बट उनका ज़्यादा काम होता है कि वो बिजनेस की तरफ बिजी हैं।
ਜੀ ਤੁਸੀਂ ਕੀ ਕੰਮ ਕਰਦੇ ਹੋ ਜੀ?
जो लेडीज़ हैं, मैं बेसिकली हाउस वाइफ हूँ।
ਹੋਮ ਮੇਕਰ ਹੀ ਹੋ ਤੁਸੀਂ, ਘਰ ਨੂੰ ਸਵਾਰਦੇ ਹੋ, ਸਾਰਾ ਦਿਨ ਬਲੀਦਾਨ ਕਰਦੇ ਹੋ।
I am home maker. बिल्कुल बिल्कुल
ਪਿੱਛੇ ਜੇ ਨਾ ਮੇਰੀ ਵਾਈਫ ਨੇ ਮੈਨੂੰ ਮਿਸਿਸ ਫਿਲਮ ਦਿਖਾਈ, ਫਿਰ ਮੈਂ ਸਮਝਿਆ ਹਰ ਰੋਜ਼ ਇੰਨੇ ਬਲੀਦਾਨ, ਹਨਾ?
ਉਹ ਸਭ ਨੂੰ ਦੇਖਣੀ ਚਾਹੀਦੀ ਹੈ,
ਕਹਿਣਾ ਹੀ ਸੌਖਾ ਕਿ ਸਵੇਰੇ ਚਾਹ ਲਿਆ, ਪਰੌਂਠਾ ਬਣਾ ਦੇ, ਮੇਰੀ ਦਵਾਈ ਲਿਆ, ਮੇਰੇ ਕੱਪੜੇ ਕਿੱਥੇ ਆ, ਲੇਕਿਨ ਹਰ ਮੋਮੈਂਟ ਤੇ ਬਲੀਦਾਨ, ਹਨਾ?
बिल्कुल।
ਤਾਂ ਹੀ ਕਦਰ ਕਰਨੀ ਚਾਹੀਦੀ ਹੈ ਜੀ ਔਰਤਾਂ ਦੀ।
तभी तो कहते हैं सबसे ज्यादा कंट्रीब्यूशन इस सोसाइटी की सोसाइटी की तरफ वुमेन का ही है।
ਜੀ ਜੀ ਤੁਸੀਂ ਤੁਹਾਡੀ ਜ਼ਿੰਦਗੀ ਵਿੱਚ ਇਨਸਪੀਰੇਸ਼ਨ ਕੌਣ ਨੇ ਜੀ?
ਪ੍ਰੇਰਨਾਦਾਇਕ?
इंस्पिरेशन मेरी मदर रही हैं,
ਬਹੁਤ ਅੱਛਾ ਜੀ, ਬਹੁਤ ਅੱਛਾ ਜਵਾਬ ਹੈ ਜੀ। ਮਦਰ ਹੀ ਇੰਸਪੀਰੇਸ਼ਨ ਹੋਣੀ ਚਾਹੀਦੀ ਜੀ।
Because मैंने उनको सब कुछ करते हुए देखा है।
ਜੀ,
I am a fatherless, पर जो उन्होंने मेरी बीइंग अ मदर बन के भी, फादर बन के भी जो उन्होंने मेरी तरबियत करी या डबल रोल निभाया है, तो वो कमेंडेबल था।
ਡਬਲ ਰੋਲ ਨਿਭਾਇਆ ਜੀ। ਕੋਈ ਮੰਮਾ ਨੂੰ ਗੱਲ ਕਹਿਣੀ ਚਾਹੋ women's day ਤੇ?
I am always proud of her और उनसे मैंने बहुत कुछ सीखा है।
ਠੀਕ ਹੈ ਜੀ। ਕੋਈ ਕੋਈ ਸਿੱਖ ਸਾਂਝੀ ਕਰਨੀ ਚਾਹੋ, ਜਿਹੜੀਆਂ ਬੱਚੀਆਂ ਨੇ ਉਹਨਾਂ ਨਾਲ ਕੋਈ ਗੱਲ ਸਾਂਝੀ ਕਰਨੀ ਚਾਹੋ?
जो मैं मैं सेम वही कहना चाहती हूँ जो भाभी ने कहा है कि मतलब आजकल ना जो लड़कियां हैं उनको भी सेम उसी तरह रेज करना चाहिए जैसे लड़कों को करा जाता है। सेम एडवांटेजेस उनको मिलनी चाहिए जो लड़कों को मिली जाती है।
ਹੂੰ
मुझे लगता है आजकल लड़की को हम ज़्यादा जब पढ़ाते हैं ना तो वो कुछ ना कुछ तो कंट्रीब्यूट करती है सोसाइटी की तरफ, और वो वेल एंड गुड चीज़ है, तो वो हमें करना चाहिए।
ਕਿਹਾ ਵੀ ਜਾਂਦਾ ਨਾ, ਤੁਸੀਂ ਇੱਕ ਬੱਚੀ ਨੂੰ ਪੜ੍ਹਾਉਂਦੇ, ਇੱਕ ਮਾਂ ਨੂੰ ਪੜ੍ਹਾਉਂਦੇ, ਪੂਰਾ ਪਰਿਵਾਰ ਪੜ੍ਹ ਜਾਂਦਾ, ਨੀਂਹ ਰੱਖੀ ਜਾਂਦੀ ਹੈ।
बिल्कुल बिल्कुल, अगर वो पढ़ी है ना तो वो आपकी सात पुश्तें आगे की जो है ना वो सफल कर देगी, खड़ी कर देगी।
ਅੱਛਾ, ਕਹਿੰਦੇ ਕਿ ਵੰਸ਼ ਚਲਾਉਣਾ, ਪਰ ਪੜ੍ਹੇ ਲਿਖੇ ਵੰਸ਼ ਵੀ ਚਲਾ ਲਓ, ਹਨਾ ਜੀ।
बिल्कुल।
ਅੱਛਾ, ਤੁਸੀਂ ਪਹਿਲਾਂ ਆਪਣਾ ਨਾਮ ਦੱਸ ਦਿਓ ਜੀ।
ਹਾਂਜੀ, ਮੇਰਾ ਨਾਮ ਕੋਮਲ ਅਰੋੜਾ ਹੈ।
ਵਿਮਲ ਅਰੋੜਾ ਜੀ।
ਕੋਮਲ ਅਰੋੜਾ।
ਕੋਮਲ ਅਰੋੜਾ। ਮੈਂ ਪਹਿਲੀ ਕਿ ਔਰਤਾਂ ਬਹੁਤ ਕੋਮਲ ਹੁੰਦੀਆਂ ਨੇ ਔਰ ਔਰਤਾਂ ਤੇ ਭਰੋਸਾ ਕੀਤਾ ਜਾ ਸਕਦਾ, ਪੂਰੇ ਪਰਿਵਾਰ ਨੂੰ ਸਾਂਭਦੀਆਂ ਨੇ ਜੀ।
ਹਾਂਜੀ। ਹਾਂਜੀ।
ਕੋਮਲ ਜੀ, ਤੁਹਾਡੇ ਵਿਚਾਰ?
ਮੇਰਾ ਇਹ ਕਹਿਣਾ ਹੈ ਕਿ ਔਰਤਾਂ ਲਈ ਆਦਮੀਆਂ ਨੂੰ ਸਮਝਣਾ ਬਹੁਤ ਜ਼ਰੂਰੀ ਹੈ। ਕਈ ਜੈਂਟਸ ਅੱਛੇ ਵੀ ਹੁੰਦੇ ਆ ਜਿਹੜੇ ਕਿ ਲੇਡੀਜ਼ ਨੂੰ ਸਮਝਦੇ ਆ।
ਕਈ ਅੱਛੇ ਹੁੰਦੇ, ਬਹੁਤ ਅੱਛੇ ਹੁੰਦੇ ਆ, ਏਦਾਂ ਨਾ ਕਰੋ ਕਿ ਹੁਣ ਜੇ ਜ਼ਿਆਦਾ ਤਾਂ
ਜਿੱਦਾਂ ਜਿੱਦ ਨਹੀਂ ਨਹੀਂ ਜਿੱਦਾਂ ਸਾਡੇ ਸਮਾਜ 'ਚ ਇੱਕ ਜੈਂਟਸ ਨੂੰ ਵੀ ਉਹ ਕਿਹਾ ਗਿਆ ਨਾ ਕਿ ਔਰਤਾਂ ਨੂੰ ਨਹੀਂ ਸਮਝਦੇ। ਮੈਂ ਆਪਣੀ ਮਿਸਾਲ ਦੇਣਾ ਚਾਹੂੰਗੀ, ਮੇਰੇ ਬ੍ਰਦਰ ਨਹੀਂ ਹੈਗਾ, ਅਸੀਂ ਤਿੰਨ ਭੈਣਾਂ ਹੀ ਆ, ਤੇ ਮੇਰੇ ਫਾਦਰ ਮੇਰੇ ਕੋਲ ਹੀ ਰਹਿੰਦੇ ਆ।
ਜੀ।
ਮਤਲਬ ਮੈਂ ਉਹਨਾਂ ਦੇ ਨਾਲ ਕਹਿ ਲਓ ਜਾਂ ਉਹ ਮੇਰੇ ਕੋਲ ਆ। ਉਹਨਾਂ ਨੂੰ ਮੇਰੇ ਅੱਜ ਬਾਰਾਂ ਸਾਲ ਹੋ ਗਏ, ਮੇਰੇ ਨਾਲ ਹੀ ਰਹਿੰਦੇ ਆ, ਸਾਡਾ ਬਿਜ਼ਨਸ ਸੰਭਾਲ ਰਹੇ ਆ, ਤੇ ਉਹ ਕਹਿੰਦੇ ਵੀ ਕਿ ਤੂੰ ਮੇਰੀ ਬੇਟੀ ਨਹੀਂ ਹੈ, ਮੇਰਾ ਬੇਟਾ ਆ, ਔਰ ਮੈਨੂੰ ਇਸ ਚੀਜ਼ ਦਾ ਬੜਾ ਪ੍ਰਾਊਡ ਹੈ ਜੀ।
ਬੇਟਾ ਜੀ।
ਹਾਂਜੀ।
ਅੱਛਾ, ਹੋਰ ਕੋਈ ਚੈਲੰਜਸ ਜ਼ਿੰਦਗੀ ਚ ਆਏ ਹੋਣ?
ਜ਼ਿੰਦਗੀ 'ਚ ਜਿੱਦਾਂ, ਹਾਂਜੀ, ਅਸੀਂ ਛੋਟੇ ਹੁੰਦੇ ਸੀ ਨਾ, ਸਾਡੇ ਬ੍ਰਦਰ ਨਹੀਂ ਸੀ ਤੇ ਬੜਾ ਸੁਣਨ ਨੂੰ ਹੁਣ ਉਸ ਟਾਈਮ ਮਿਲਦਾ ਹੁੰਦਾ ਸੀ ਇਹਨਾਂ ਦੇ ਬ੍ਰਦਰ ਨਹੀਂ ਹੈਗਾ। ਰੱਖੜੀ ਟਿੱਕੇ ਨੂੰ ਅਸੀਂ ਬਹੁਤ ਤਰਸੇ ਹਾਂ ਇਸ ਚੀਜ਼ ਲਈ ਨਾ ਕਿ ਕਿ ਸਾਨੂੰ ਹੁੰਦਾ ਸੀ ਥੋੜ੍ਹਾ ਜਿਹਾ ਇੱਕ ਸਾਈਡ 'ਤੇ ਕੀਤਾ ਜਾਂਦਾ ਸੀ, ਇਹਨਾਂ ਦੇ ਭਰਾ ਨਹੀਂ ਹੈਗਾ।
ਹਾਂ,
ਤੇ ਪਰ ਮੇਰੇ ਫਾਦਰ ਨੇ ਕਦੀ ਨਹੀਂ ਸਾਨੂੰ ਇਹ ਫੀਲ ਹੋਣ ਦਿੱਤਾ।
ਉਹਨਾਂ ਨੇ ਕਦੀ ਕਿਹਾ ਕਿ ਬੇਟਾ ਲੈ ਬੰਨ ਰੱਖੜੀ?
ਪਾਪਾ ਨੇ ਨਹੀਂ ਕਦੀ ਵੀ ਕਿਹਾ, ਕਦੀ ਵੀ ਨਹੀਂ ਕਿਹਾ।
ਨਹੀਂ, ਉਹਨਾਂ ਉਹਨਾਂ ਨੇ ਕਿਹਾ ਕਿ ਲੈ ਰੱਖੜੀ ਬੰਨ੍ਹ ਦੇ?
ਮੰਮੀ ਮੰਮੀ ਥੋੜ੍ਹਾ ਜਿਹਾ ਕਿਸੇ ਟਾਈਮ ਹੋ ਜਾਂਦੇ ਸੀ ਮੇਰੇ ਮੁੰਡਾ ਹੋਵੇ, ਪਾਪਾ ਤਾਂ ਕਹਿੰਦੇ ਸੀ ਇਹੀ ਮੇਰੀ ਬੇਟੀ ਆ, ਇਹੀ ਮੇਰਾ ਮੁੰਡਾ ਆ।
ਹੂੰ ਜੀ ਜੀ।
ਉਹਨਾਂ ਨੇ ਨਹੀਂ ਕਦੇ।
ਨਹੀਂ, ਮੈਂ ਉਹੀ ਕਿਹਾ, ਪਾਪਾ ਨੇ ਕਦੀ ਹੱਥ ਕੀਤਾ ਰੱਖੜੀ ਵਾਲੇ ਦਿਨ ਕਿ ਬੇਟਾ ਰੱਖੜੀ ਬੰਨ੍ਹ ਦੇ?
ਨਹੀਂ ਜੀ ਸਾਨੂੰ ਹਾਂ, ਕਈ ਵਾਰੀ।
ਉਹਨਾਂ ਤੇ ਬੰਨ੍ਹਦੇ ਰਹੇ ਹੋ?
ਹਾਂਜੀ ਹਾਂਜੀ, ਅਸੀਂ ਭੈਣਾਂ ਆਪਸ 'ਚ ਇੱਕ ਦੂਜੇ ਨੂੰ ਬੰਦੀਆਂ।
ਅੱਛਾ ਜੀ। ਅੱਛਾ, ਭੈਣਾਂ ਵੀ ਭਰਾਵਾਂ ਵਾਂਗੂ ਵਿਚਰਦੀਆਂ, ਭੈਣਾਂ ਵੀ ਉਹ, ਭਰਾ ਵੀ ਉਹ।
ਹਾਂਜੀ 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 ਹਾਂਜੀ। ਉਹੀ ਮੇਰਾ ਮਾਇਕਾ ਆ, ਔਰ ਟੱਚਵੁੱਡ ਮੇਰੇ ਇਨ-ਲਾਜ਼ ਬੜੇ ਅੱਛੇ ਆ ਜੀ। ਇਹ ਮੇਰਾ ਮਾਇਕਾ ਵੀ ਹੈ, ਮੇਰਾ ਸਹੁਰਾ ਪਰਿਵਾਰ, ਤਾਂ ਹੀ ਮੇਰੇ ਫਾਦਰ ਇੱਥੇ ਰਹਿ ਰਹੇ ਆ।
ਅੱਛਾ ਜੀ।
ਮੇਰੀ ਦਰਾਨੀ, ਮੇਰਾ ਸਹੁਰਾ ਪਰਿਵਾਰ ਆ, ਮੇਰੇ ਚਾਚੀ ਜੀ ਆ, ਇਹਨਾਂ ਦਾ ਵੀ ਮੈਨੂੰ ਬਹੁਤ ਸਪੋਰਟ ਦਿੱਤਾ ਉਹਨਾਂ ਨੇ ਵੀ।
ਜੀ। ਅੱਛਾ ਜੀ। ਜੀ।
ਹਾਂਜੀ।
ਉਹਨਾਂ ਦੀ ਅੱਖਾਂ 'ਚ ਮੈਂ ਉਹ ਨੂਰ ਦੇਖ ਪਾ ਰਿਹਾ ਜੀ, ਉਹ ਸਾਦਗੀ, ਉਹ ਮਿਲਾਪੜਾਪਨ।
ਹਾਂਜੀ ਹਾਂਜੀ। ਨਹੀਂ, ਹਾਂਜੀ, ਇਹਨਾਂ ਨੇ ਬਹੁਤ ਸਾਥ।
ਇਮੋਸ਼ਨਲ ਹੋ ਗਏ ਥੋੜੇ। ਮੈਂ ਤਾਂ ਹੀ ਪਹਿਲਾਂ ਕਿਹਾ ਸੀ ਔਰਤਾਂ ਸੈਂਸਿਟਿਵ ਹੁੰਦੀਆਂ ਨੇ। ਉਹ ਲੋ, ਭਾਬੀ ਵੀ ਰੋ ਪਏ। ਹਾਏ, ਤੁਸੀਂ ਵੀ ਰੋ ਪਏ, ਮੇਰੇ ਵੀ ਹੰਝੂ ਆ ਗਏ।
ਦੇਖੋ ਨਾ ਮੇਰੀ ਸੱਸ ਹੈ ਨਾ ਮੇਰੀ ਮਾਂ ਆ, ਪਰ ਚਾਚੀ ਐਵੇਂ ਕਹੀਏ ਮੇਰੇ ਮਦਰ ਤੋਂ ਵੀ ਉੱਪਰ ਹੈ ਜੀ।
ਅੱਛਾ ਜੀ। ਪਰ ਉਹ ਤੁਹਾਨੂੰ ਮਾਂ ਤੋਂ ਵੱਧ ਕੇ ਪਿਆਰ ਕਰਦੇ, ਮੈਂ ਉਹਨਾਂ ਦੀ ਅੱਖਾਂ 'ਚੋਂ ਦੇਖ ਪਾ ਰਿਹਾ ਜੀ।
ਹਾਂਜੀ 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 ਹਾਂਜੀ।
ਅੱਛਾ, ਇਹ ਤੁਹਾਡੇ ਕੋਲ ਕੋਈ ਸੁਪਰ ਨੈਚੁਰਲ ਪਾਵਰ ਆ ਜਾਂਦੀ ਹੈ ਤਾਂ ਸਭ ਤੋਂ ਪਹਿਲਾਂ ਕੀ ਚੇਂਜ ਕਰੋਗੇ? ਇੱਕ ਦਿਨ ਲਈ ਬਾਈ ਜੀ ਕਹਿੰਦੇ ਕਿ ਤਥਾਸਤੂ, ਦੇਤੀ ਪਾਵਰ ਤੁਹਾਨੂੰ, ਕੀ ਚੇਂਜ ਕਰੋਗੇ?
ਮੈਂ ਇੱਕ ਲੇਡੀ ਨੂੰ ਪ੍ਰਧਾਨ ਮੰਤਰੀ ਬਣਾਉਂਗੀ।
ਅੱਛਾ, ਫਿਰ ਕਾਨੂੰਨ 'ਚ ਕੀ ਤਬਦੀਲੀ ਲਿਆਉਂਗੇ?
ਉਹ ਫਿਰ ਉਦੋਂ ਸੋਚਾਂਗੇ।
ਸੋਚਾਂਗੇ।
ਹਾਂਜੀ, ਬਹੁਤ ਕੁਝ ਹੈ ਚੇਂਜ ਕਰਨ ਵਾਲਾ ਜੀ।
ਜੀ, ਵੈਸੇ ਔਰਤਾਂ ਮਲਟੀ ਟਾਸਕ ਵੀ ਹੁੰਦੀਆਂ ਨੇ।
ਬਿਲਕੁਲ।
ਦੇਖੋ, ਬੱਚਿਆਂ ਦੀ ਵੀ ਸੇਵਾ ਕਰਦੀਆਂ, ਪਤੀ ਦੀ ਸੇਵਾ ਵੀ ਕਰਦੀਆਂ, ਉਸ ਤੋਂ ਬਾਅਦ ਫੋਨ ਤੇ ਚੁਗਲੀਆਂ ਵੀ ਕਰਦੀਆਂ, ਰੋਟੀ ਬਣਾਉਂਦੀਆਂ।
ਉਹਦੇ ਬਿਨਾਂ ਤਾਂ ਸਾਡੀ ਰੋਟੀ ਹਜਮ ਨਹੀਂ ਹੁੰਦੀ।
ਤਾਂ ਹੀ ਤਾਂ ਹੀ ਗੁਰਪ੍ਰੀਤ ਘੁੱਗੀ ਕਹਿੰਦਾ ਜਿਹੜੀਆਂ ਔਰਤਾਂ ਉਹਨਾਂ ਨੂੰ ਹਾਰਟ ਅਟੈਕ ਘੱਟ ਆਉਂਦਾ ਕਿਉਂਕਿ ਚੁਗਲੀਆਂ ਕਰਕੇ ਵੈਂਟੀਲੇਟ ਹੋਏ।
ਗੋਸਿਪ ਬੋਲਦੇ ਵੈਸੇ ਉਹਨੂੰ, ਗੋਸਿਪ, ਉਹਨੂੰ ਗੋਸਿਪ ਬੋਲੀਦਾ ਵੈਸੇ, ਗੋਸਿਪ ਬੋਲੀਦਾ ਹੈ।
ਕੀ ਬੋਲੀਦਾ? ਕੀ?
ਸਾਰੇ ਕਰਦੇ ਆ ਭਈਆ, ਜੈਂਟਸ ਵੀ ਕਰਦੇ ਆ।
ਮੈਂ ਵੀ ਤਾਂ ਉਹੀ ਕਰਨਾ ਹੈ ਜੀ।
ਹਾਂ, ਜੈਂਟਸ ਵੀ ਕਰਦੇ ਆ, ਲੇਡੀਜ਼ ਬਦਨਾਮ ਹੀ ਹੈ।
ਚਾਚੀ ਜੀ ਨੂੰ ਦਿਓ, ਚਾਚੀ ਜੀ ਨੂੰ ਮਾਈਕ ਦਿਓ। ਹਾਂ ਨਹੀਂ, ਸਾਰੇ ਕੋਲ ਆ ਜਾਣਾ, ਚੁਗਲੀਆਂ ਵਾਲੇ ਕਿ ਜੀ ਜੀ ਜੀ। ਚਾਚੀ ਜੀ, ਤੁਹਾਡੇ ਵਿਚਾਰ ਅੱਜ women's day ਦੇ ਉੱਤੇ।
ਬਸ ਇਹ ਆ, ਜਿਹੜੀਆਂ ਆਪਣੀਆਂ ਬੇਟੀਆਂ ਹੁੰਦੀਆਂ ਨੇ, ਇਹ ਨਹੀਂ ਨੂੰਹਾਂ ਨੂੰ ਵੀ ਵੱਧ ਕੇ ਸਮਝੋ।
ਜੀ
ਕੋਈ ਗੱਲ ਐਸੀ ਹੁੰਦੀ ਹੈ ਕਿ ਮੈਂ ਆਪਣੀ ਬੇਟੀ ਅੱਗੇ ਵੀ ਨਹੀਂ ਕਰ ਸਕਦੀ ਜਿਹੜੀ ਮੈਂ ਆਪਣੀ ਬਹੂਆਂ ਨਾਲ ਕਰ ਲੈਂਦੀ ਹਾਂ।
ਹੂੰ ਹੂੰ ਬੇ ਬਹੂ ਨੂੰ ਵੀ ਬੇਟੀ ਸਮਝੋ, ਬਹੁਤ ਜ਼ਰੂਰੀ ਹੈ।
ਬੇਟੀ ਸਮਝੋ, ਬਹੂ ਨੂੰ ਬੇਟੀ ਸਮਝੋ ਔਰ ਬੇਟੀਆਂ ਵੀ ਸਾਸੂ ਮਾਂ ਨੂੰ ਆਪਣੀ ਮਾਂ ਸਮਝਣ।
ਬੇਟੀ ਨੂੰ ਵੀ ਸੰਸਕਾਰ ਉਹ ਦਿਓ ਕਿ ਉਸ ਘਰ ਨੂੰ ਜਾ ਕੇ ਆਪਣਾ ਘਰ ਸਮਝਣ।
ਹਾਂਜੀ, ਬਹੂਆਂ ਵੀ।
ਕਿਆ ਬਾਤ ਹੈ, ਬਹੁਤ ਅੱਛੀ ਗੱਲ ਹੈ ਜੀ।
ਔਰ ਬਹੂਆਂ ਵੀ ਆਪਣੀ ਮਾਂ ਸਮਝਣ, ਮੰਮਾ ਸਮਝਣ, ਸਾਸੂ ਮਾਂ ਨਾ ਸਮਝਣ, ਆਪਣੀ ਮੰਮੀ ਸਮਝਣ।
ਹੂੰ
ਔਰ ਸਾਸੂ ਮਾਂ ਵੀ ਆਪਣੀਆਂ ਬਹੂਆਂ ਨੂੰ ਬੇਟੀ ਸਮਝਣ।
ਜੀ,
ਉਹ ਕੋਈ ਗੱਲ ਹੁੰਦੀ, ਮੈਂ ਆਪਣੀ ਬੇਟੀ ਅੱਗੇ ਨਹੀਂ ਕਰਦੀ, ਮੈਂ ਇਹਨਾਂ ਨਾਲ ਕਰ ਲੈਂਦੀ ਹਾਂ।
ਕਿਆ ਬਾਤ ਹੈ।
ਬੇਟੀ ਤੋਂ ਵੱਧ ਕੇ ਹੈ ਮੇਰੇ ਵਾਸਤੇ।
ਅੱਛਾ, ਤੁਸੀਂ ਜਦੋਂ ਗੱਲ ਕਰ ਰਹੇ ਸੀ ਭਾਵੁਕ ਹੋਏ, ਔਰ ਉਹ ਹੁਣ ਨਾ ਜਿਹੜਾ ਤੁਹਾਨੂੰ ਜੱਫੀ ਪਾਈ ਉਹਨਾਂ ਨੇ ਪਿੱਛੋਂ ਮਾੜੀ ਜਿਹੀ ਇੱਕ ਖੁਸ਼ੀ 'ਚ, ਉਹ ਬਹੁਤ ਰੱਬ ਕਰੇ ਨਜ਼ਰ ਨਾ ਲੱਗੇ, ਬਹੁਤ ਅੱਛੇ ਪਲ ਨੇ ਇਹ, ਇੱਦਾਂ ਹੀ ਬਣਿਆ ਰਵੇ ਪਿਆਰ ਤੁਹਾਡਾ,
ਨਹੀਂ, ਇਹਦਾ ਇਹਨੂੰ ਮੈਂ ਸਭ ਤੋਂ ਸਾਡੇ ਫੈਮਿਲੀ 'ਚ ਸਭ ਤੋਂ ਬੜੀ ਬੇਟੀ ਨੂੰਹ ਹੈ।
ਜਨਮਾਂ ਜਨਮ ਦਾ ਸਾਥ ਹੈ ਨਾ।
ਹਾਂਜੀ।
ਅਰੇ ਚੁਗਲੀਆਂ ਕਿੰਨੀਆਂ ਕਰਦੀਆਂ ਆਪਸ ਤੁਸੀਂ?
ਬਹੁਤ।
ਮੰਮੀ ਅੱਜ ਸਲੋਨੀ ਨੇ ਸੂਟ ਕਿਹੋ ਜਿਹਾ ਪਾਇਆ ਸੀ, ਮੈਂ ਵੀ ਲੈਣਾ।
ਨਹੀਂ, ਇਹ ਤਾਂ ਮੇਰੀ ਪੱਕੀ, ਇਹ ਤਾਂ ਮੇਰੀ ਪੱਕੀ ਵਾਲੀ ਉਹ ਹੈ,
ਅਸੀਂ ਅਸੀਂ
ਸਹੇਲੀ।
ਪੱਕੀ ਸਹੇਲੀ ਹੈ।
ਅਸੀਂ ਸੱਸ ਨੂੰਹ ਵੀ ਹਾਂ ਔਰ ਬੇਟੀ ਮਦਰ ਵੀ ਹਾਂ ਔਰ ਫਰੈਂਡ ਵੀ ਹਾਂ।
ਹਾਂਜੀ ਜੀ ਜੀ। ਲਿਪਸਟਿਕ ਕਿਹੋ ਜਿਹੀ ਲੱਗ ਰਹੀ ਮੰਮੀ, ਇੱਦਾਂ ਦੀਆਂ ਗੱਲਾਂ ਵੀ ਹੁੰਦੀਆਂ।
ਨਹੀਂ, ਏਦਾਂ ਨਹੀਂ ਕਰੀਦਾ ਇਹ।
ਨਹੀਂ, ਚਾਚੀ ਨੂੰ ਮੈਂ ਉੱਦਾਂ ਉੱਦਾਂ ਚਾਚੀ ਨੂੰ ਮੈਂ ਗਾਈਡ ਕਰਦੀ ਨੇ, ਚਾਚੀ ਏਦਾਂ ਪਾਓ, ਏਦਾਂ ਨਹੀਂ ਪਾਉਣਾ, ਏਦਾਂ ਪਾਓ।
ਹਾਂ, ਏਦਾਂ ਕਹਿੰਦੇ।
ਅੱਛਾ, ਇਹਨਾਂ ਦੇ ਮਨੀਸ਼ ਮਲਹੋਤਰਾ ਤੁਸੀਂ ਹੋ।
ਹਾਂਜੀ, ਮੈਂ ਹੀ ਹਾਂ।
ਹੂੰ, ਠੀਕ ਹੈ ਜੀ। ਉੱਧਰ ਕਹਿੰਦੇ ਜੀ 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 ਮੈਮ, ਤੁਹਾਨੂੰ ਸਭ ਤੋਂ ਪਹਿਲਾਂ ਤਾਂ ਮੁਬਾਰਕਾਂ women's day ਦੀਆਂ ਜੀ।
ਹਾਂ, thank you ਜੀ, ਸੇਮ ਟੂ you, ਸਾਰਿਆਂ ਨੂੰ ਸੇਮ ਟੂ you.
ਤੁਹਾਡੇ ਵਿਚਾਰ?
Sir, ਮੈਂ ਸਿਰਫ ਇਹੀ ਕਹਿਣਾ ਚਾਹੂੰਗੀ ਕਿ ਵੂਮੈਨਸ ਦੀ ਸਿਕਿਉਰਿਟੀ ਬਹੁਤ ਜ਼ਰੂਰੀ ਆ, ਕਿਉਂਕਿ ਅੱਜ ਵੀ ਅਸੀਂ ਸੋਚਦੇ ਹਾਂ ਬੱਚੇ ਨੂੰ ਬਾਹਰ ਕੱਢਣ ਲਈ, ਕੁੜੀਆਂ ਨੂੰ ਸਕੂਲ ਭੇਜਣ ਲਈ, ਕਾਲਜ ਭੇਜਣ ਲਈ, ਆਊਟ ਆਫ ਸਟੇਸ਼ਨ ਭੇਜਣ ਲਈ ਸਾਨੂੰ ਬਹੁਤ ਸੋਚਣਾ ਪੈ ਰਿਹਾ।
ਡੈਫੀਨੇਟਲੀ ਜੀ। ਹੂੰ
ਸਰਕਾਰ ਨੂੰ ਸਿਰਫ ਇਹ ਜ਼ਰੂਰ ਕਦਮ ਉਠਾਉਣਾ ਚਾਹੀਦਾ ਕਿ ਬ- ਕਿ ਕੁੜੀਆਂ ਲਈ ਸਿਕਿਉਰਿਟੀ ਬਹੁਤ ਜ਼ਰੂਰੀ ਆ, ਸੁਰੱਖਿਆ ਹੋਣੀ ਬਹੁਤ ਜ਼ਰੂਰੀ ਆ।
ਸੁਰੱਖਿਆ ਹੋਣੀ ਬਹੁਤ ਜ਼ਰੂਰੀ ਆ ਜੀ।
ਸਾਡੇ ਦਿਮਾਗ ਦੇ ਵਿੱਚ ਹਰ ਵੇਲੇ ਡਰ ਰਹਿੰਦਾ ਹੈ ਕਿ ਬੱਚੇ ਨੂੰ ਭੇਜਣ ਲਈ, ਅਸੀਂ ਬੱਚਿਆਂ ਨੂੰ ਗਲੀ 'ਚ ਭੇਜਣ ਲਈ ਵੀ ਰੋਕਦੇ ਹਾਂ।
ਹੂੰ
ਕਿ ਮੇਰਾ ਸਰਕਾਰ ਨੂੰ ਇਹੀ ਹੈ ਕਿ ਬੱਚਿਆਂ ਦੀ ਸਿਕਿਉਰਿਟੀ ਲਈ ਕੁਛ ਨਾ ਕੁਛ ਕੋਈ ਮੇਨ ਕਦਮ ਚੱਕਿਆ ਜਾਵੇ। ਤੁਸੀਂ ਦੇਖਿਆ ਸਕੂਲਾਂ ਵਿੱਚ ਹੀ ਬਹੁਤ ਕੁਛ ਹੋ ਰਿਹਾ, ਕਾਲਜਾਂ ਵਿੱਚ ਹੀ ਬਹੁਤ ਕੁਛ ਹੋ ਰਿਹਾ, ਬਾਜ਼ਾਰਾਂ 'ਚ ਬਹੁਤ ਕੁਛ ਹੋ ਰਿਹਾ। ਜੇ ਕੁੜੀ ਐਕਟਿਵਾ 'ਤੇ ਵੀ ਜਾਂਦੀ ਹੈ ਤਾਂ ਵੀ ਲੋਕੀ ਮਤਲਬ ਡਰ ਦਾ ਮਾਹੌਲ ਹੈਗਾ ਆ।
ਡਰ ਦਾ ਮਾਹੌਲ ਰਹਿੰਦਾ। ਉਹ ਵੈਸੇ ਵੀ ਕਿਹਾ ਜਾਂਦਾ ਨਾ ਕਿ ਬੱਚੀ ਨੇ ਕੱਪੜੇ ਗਲਤ ਨਹੀਂ ਪਾਏ, ਤੁਹਾਡੀ ਸੋਚ ਗਲਤ, ਸੋਚ ਗਲਤ ਹੈ।
ਸੋਚ ਸੋਚ ਗਲਤ ਆ।
ਬੱਚੇ ਕਦੇ ਵੀ ਮਤਲਬ ਜੇ ਜੈਂਟਲ ਫੈਮਲੀਆਂ ਉਹ ਮਤਲਬ ਨੋਰਮਲ ਹੀ ਜਾਂਦੇ ਆ, ਬੱਚੇ ਸਾਰੇ ਨੋਰਮਲ ਜਾਂਦੇ, ਕੱਪੜਿਆਂ ਦਾ ਕੋਈ ਦੋਸ਼ ਨਹੀਂ ਆ। ਪਰ ਇਹ ਹੈ ਕਿ ਬੱਚਿਆਂ ਦੀ ਪਰਵਰਿਸ਼, ਖਾਸ ਕਰ ਮੁੰਡਿਆਂ ਦੀ ਪਰਵਰਿਸ਼ ਬਹੁਤ ਵਧੀਆ ਤਰੀਕੇ ਨਾਲ ਹੋਣੀ ਚਾਹੀਦੀ ਆ, ਜੋ ਕਿ ਮਾਂ ਕਰੇ। ਇਹ ਪਾਪਾ ਦਾ ਕੋਈ ਰਾਈਟ ਨਹੀਂ ਆ। ਮਾਂ ਨੂੰ ਪਤਾ ਕਿ ਅਸੀਂ ਮਤਲਬ ਕੁੜੀਆਂ ਨਾਲ ਕਿੱਦਾਂ ਹੈਂਡਲ ਕਰਨਾ ਆ।
ਜੀ।
ਇਸ ਕਰਕੇ ਮਾਂ ਨੂੰ ਇਹ ਵੀ ਚਾਹੀਦਾ ਕੁੜੀਆਂ ਦੇ ਨਾਲ ਮੁੰਡਿਆਂ ਦੀ ਪਰਵਰਿਸ਼ ਬਹੁਤ ਵਧੀਆ ਕਰੇ, ਜਿਹਨੂੰ ਲੱਗੇ ਕਿ ਉਹ ਵੀ ਸਾਡੀ ਧੀਆਂ ਭੈਣਾਂ ਹੈਗੀਆਂ ਆ।
ਉਹ ਕਿਹਾ ਜਾਂਦਾ ਨਾ ਕਿ ਬੱਚੀ ਨੂੰ ਨਾ ਕਹੋ ਕਿ ਘਰ ਦੇ ਅੰਦਰ ਰਹੋ, ਆਪਣੇ ਬੇਟੇ ਨੂੰ ਸਮਝਾਓ ਕਿ ਬੱਚਿਆਂ ਨਾਲ ਬਿਹੇਵ ਕਿਵੇਂ ਕਰਨਾ।
ਹਾਂਜੀ, ਬਿਹੇਵ ਕਿਸ ਤਰ੍ਹਾਂ ਕਰਨਾ ਚਾਹੀਦਾ।
ਜੀ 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 ਜੀ, ਬਹੁਤ ਅੱਛੇ ਵਿਚਾਰ ਨੇ, ਤੁਹਾਨੂੰ ਪ੍ਰਧਾਨ ਮੰਤਰੀ ਬਣਨਾ ਚਾਹੀਦਾ।
ਹਾਂਜੀ, thank you sir, thank you, thank you.
ਜੀ ਜੀ ਮੈਮ, ਡਨ ਹੋ ਗਿਆ ਜੀ।
ਕਹਿੰਦੇ ਨੇ ਰੱਬ ਨੇ ਬਣਾਈ, ਰੱਬ ਨੇ ਬਣਾਈ ਹੈ ਔਰਤ, ਪਿਆਰ ਦੀ ਮੂਰਤ ਹੁੰਦੀ ਹੈ ਔਰਤ।
ਹਾਂ, ਕੀ ਬਾਤ ਹੈ।
ਹਰ ਸ਼ੈ ਦੇ ਵਿੱਚ, ਹਰ ਸ਼ੈ ਦੇ ਵਿੱਚ ਅਗਰ ਹੱਸਣਾ ਹੋਵੇ ਜਾਂ ਹੱਸਦੇ ਰੋਂਦੇ ਨੂੰ ਹਸਾਉਣਾ ਹੋਵੇ, ਉਹ ਹੁੰਦੀ ਹੈ ਔਰਤ।
ਹੂੰ
ਹਰ ਚੀਜ਼ ਨੂੰ ਜਜ਼ਬੇ ਨਾਲ ਸਮਝਣ ਵਾਲੀ ਹੁੰਦੀ ਹੈ ਔਰਤ।
ਔਰਤ।
ਦੁਨੀਆ ਨੂੰ ਰੁਸ਼ਨਾਉਣ ਵਾਲੀ ਹੁੰਦੀ ਹੈ ਔਰਤ।
ਜੀ।
ਕੋਈ ਵਿਆਹ ਹੋਵੇ, ਮੇਲੇ ਹੋਵੇ, ਰੌਣਕਾਂ ਲਾਉਣ ਵਾਲੀ ਹੈ ਹੁੰਦੀ ਹੈ ਔਰਤ।
ਜੀ।
ਸਤਸੰਗ ਵਿੱਚ ਆਉਣ ਵਾਲੀ ਹੀ ਹੈ ਔਰਤ।
ਹੂੰ
ਭਜਨ ਕੀਰਤਨਾਂ ਤੇ ਨੱਚਣ ਡਾਂਸ ਕਰਨ ਵਾਲੀ ਹੈ ਔਰਤ।
ਜੀ।
ਹਰ ਚੀਜ਼ ਨੂੰ, ਬੜੀ ਮੁਸ਼ਕਿਲ ਨੂੰ ਆਸਾਨ ਕਰਨ ਵਾਲੀ ਹੀ ਹੁੰਦੀ ਹੈ ਔਰਤ।
ਹੂੰ
ਹਰ ਦੁੱਖ ਦੇ ਪਲ ਵਿੱਚ ਖੁਸ਼ੀਆਂ ਭਰਨ ਵਾਲੀ ਹੁੰਦੀ ਹੈ ਔਰਤ।
ਪਤੀ ਨੂੰ ਕਾਮਯਾਬ ਕਰਨ ਵਾਲੀ ਹੁੰਦੀ ਹੈ ਔਰਤ, ਬੱਚਿਆਂ ਨੂੰ ਪੜ੍ਹਾਉਣ ਵਾਲੀ ਹੁੰਦੀ ਹੈ ਔਰਤ।
ਵਾਲੀ ਹੁੰਦੀ ਹੈ ਔਰਤ, ਵਾਲੀ ਹੁੰਦੀ ਹੈ ਔਰਤ।
ਹੂੰ
ਔਰਤ ਨਾ ਹੁੰਦੀ ਤਾਂ ਦੁਨੀਆ ਵੀ ਨਾ ਹੁੰਦੀ। ਪਰਮਾਤਮਾ ਨੇ ਆਪਣੇ ਰੂਪ ਵਿੱਚ ਭੇਜੀ ਹੈ ਔਰਤ।
ਅੱਛਾ, ਜੇ ਪਤੀ ਕਨਫਿਊਜ਼ ਹੋਵੇ ਤਾਂ ਪਿੱਛੇ ਹੁੰਦੀਆਂ ਨੇ ਦੋ ਔਰਤਾਂ। ਚਲੋ ਠੀਕ, ਇੱਕ ਡਰਾਉਣ ਵਾਲੀ।
ਸਮਝਾਉਣ ਵਾਲੀ।
ਜੀ ਜੀ, ਕੋਈ ਤੁਸੀਂ ਮੈਡਮ ਆਪਣਾ ਵਿਚਾਰ ਸਾਂਝਾ ਕਰੋ, ਜੇ ਇੱਕ ਦਿਨ ਲਈ ਤੁਸੀਂ ਮਰਦ ਬਣ ਜਾਂਦੇ ਹੋ, ਤੁਹਾਡੇ ਹਸਬੈਂਡ ਵਾਈਫ ਬਣ ਜਾਂਦੇ ਆ, ਫਿਰ ਕੀ ਕੀ ਕਰਾਉਂਗੇ?
ਨਹੀਂ, ਇਹ ਪਰਮਾਤਮਾ ਨੇ ਜੋ ਚੀਜ਼ ਵੀ ਬਣਾਈ ਹੈ, ਸੋਚ ਸਮਝ ਕੇ ਹੀ ਬਣਾਈ ਹੈ।
ਨਹੀਂ ਨਹੀਂ, ਇੱਕ ਦਿਨ ਲਈ ਬਾਈ ਜੀ ਕਹਿ ਦੇਣ ਤਥਾਸਤੂ, ਫਿਰ ਕੀ?
ਨਹੀਂ, ਜੋ ਪਰਮਾਤਮਾ ਨੇ ਦਿੱਤਾ ਹੈ, ਬਹੁਤ ਵਧੀਆ ਦਿੱਤਾ ਹੈ। ਔਰਤ ਹਾਂ ਮਰਦਾਂ ਤਰ੍ਹਾਂ ਕੰਮ ਕਰਦੀ ਆ, ਮਰਦਾਂ ਤਰ੍ਹਾਂ ਅਸੀਂ ਕੰਮ, ਹਾਂਜੀ, ਮੁੰਡਿਆਂ ਨਾਲੋਂ ਔਰਤਾਂ ਘੱਟ ਨਹੀਂ ਹੁੰਦੀਆਂ, ਬਰਾਬਰ ਕਰਦੀਆਂ ਪਰ ਹਾਂਜੀ, ਇਹ ਤਾਂ ਹੈ ਹੀ।
ਦੱਸਿਆ ਉਹਨਾਂ ਨੇ, ਦੱਸਿਆ ਜੀ, ਜਸ ਉਹਨਾਂ ਨੇ ਦੱਸਿਆ ਜੀ। ਨਹੀਂ, ਔਰਤਾਂ ਮੁੰਡਿਆਂ ਨਾਲੋਂ ਅੱਗੇ ਹੀ ਹੈ ਜੀ, ਕਿਉਂਕਿ ਉਹਨਾਂ ਬਿਨਾਂ ਆਪਾਂ ਦੁਨੀਆ ਦੀ ਕਲਪਨਾ ਨਹੀਂ ਕਰ ਸਕਦੇ।
ਬਿਲਕੁਲ ਬਿਲਕੁਲ ਜੀ।
ਹੂੰ
ਅੱਜ ਔਰਤ ਇੱਕ ਡਾਕਟਰ ਵੀ ਆ, ਇੱਕ ਇੰਜੀਨੀਅਰ ਵੀ ਹੈ, ਇੱਕ ਟੀਚਰ ਵੀ ਹੈ, ਜਦਕਿ ਮੈਂ ਖੁਦ ਵੀ ਇੱਕ ਟੀਚਰ ਆ।
ਮੈਨੂੰ ਪਹਿਲਾਂ ਹੀ ਪਤਾ ਸੀ ਜਿੰਨਾ ਤੁਹਾਡੇ 'ਚ ਕੌਨਫੀਡੈਂਸ ਹੈ।
ਤੇ ਇਸ ਲਈ ਹਰ ਚੀਜ਼ ਦੇ ਵਿੱਚ ਮੁੰਡੇ ਨਾਲ ਕਦਮ ਨਾਲ ਕਦਮ ਵਧਾਉਣ ਵਾਲੀ ਔਰਤ ਹੈਗੀ ਆ, ਤੇ ਇਸ ਕਰਕੇ ਔਰਤਾਂ ਦਾ ਸਤਿਕਾਰ ਹਰ ਇੱਕ, ਅੱਜ ਕੱਲ੍ਹ ਤਾਂ ਮਰਦ ਸਮ ਮਰਦ ਪ੍ਰਧਾਨ ਸਮਾਜ, ਮਰਦ ਪ੍ਰਧਾਨ ਸਮਾਜ ਵੀ ਔਰਤਾਂ ਦੀ ਅੱਜ ਕੱਲ੍ਹ ਕਦਰ ਕਰ ਰਿਹਾ, ਕਿਉਂਕਿ ਔਰਤ ਤੋਂ ਬਿਨਾਂ ਦੁਨੀਆ ਹੈ ਹੀ ਨਹੀਂ।
ਡਾਕਟਰ ਨੇ, ਉਹ ਹਾਂ ਜੀ ਜੀ
ਤਾਂ।
ਜੀ, ਇਹ ਡਾਕਟਰ ਸਾਹਿਬ ਨੇ ਤਾਂ ਸਾਦਗੀ ਦੇਖੋ ਕਿੰਨੇ ਆਰਾਮ ਨਾਲ ਖੜੇ ਨੇ। ਜੀ ਡਾਕਟਰ ਸਾਹਿਬ, ਤੁਹਾਡੇ ਵਿਚਾਰ women's day ਦੇ ਉੱਤੇ ਕੀ ਅਰਥ ਨੇ, ਕੀ ਮਾਇਨੇ ਨੇ ਤੁਹਾਡੇ ਲਈ?
ਔਰਤ ਲਈ
ਇਹ ਟ੍ਰੀਟਮੈਂਟ ਨਹੀਂ ਕਰਨਾ, ਆਪਾਂ ਵਿਚਾਰ ਦੇਣੇ ਆ।
औरत के लिए कोई व्रत नहीं रखता।
ਆ ਕੀ ਬਾਤ ਹੈ, ਸੁਣੋ ਜੀ ਸੁਣੋ।
औरत के लिए कोई व्रत नहीं रखता, फिर भी वो लंबा जी लेती है।
ਹਾਂ
प्यार करती है राधा की तरह, विष पीती है मीरा की तरह।
ਹਾਂ ਹਾਂ, ਕਹਿੰਦੇ ਔਰਤ ਲਈ ਕੋਈ ਵਰਤ ਨਹੀਂ ਰੱਖਦਾ, ਵੱਡੀ ਗੱਲ ਹੈ।
ਠੀਕ ਹੈ ਕਿ ਨਹੀਂ?
ਅੱਛਾ ਡਾਕਟਰ ਸਾਹਿਬ, ਇੱਕ ਗੱਲ ਦੱਸੋ, ਕੋਈ ਸਟੀਰੀਓਟਾਈਪ ਕੋਈ ਕੋਈ ਸਟੀਰੀਓਟਾਈਪ ਤੁਸੀਂ ਟੁੱਟਦੀ ਦੇਖੀ ਹੋਵੇ ਆਪਣੇ ਤਜਰਬੇ 'ਚ, ਸਟੀਰੀਓਟਾਈਪ ਕੋਈ ਭਰਮ ਹੁੰਦੇ ਆ ਔਰਤਾਂ ਦੇ ਲਈ, ਤੁਸੀਂ ਆਪਣੀ ਲਾਈਫ 'ਚ ਟੁੱਟਦੇ ਦੇਖੇ ਹੋਣ ਕਿ ਇਹ ਤਾਂ ਵੈਸੇ ਹੀ ਭਰਮ ਸੀ, ਔਰਤਾਂ ਅੰਦਰ ਤਾਂ ਬਹੁਤ ਸਹਿਣਸ਼ੀਲਤਾ ਹੈ, ਬਹੁਤ ਤਾਕਤ ਹੈ, ਤੁਸੀਂ ਲਾਈਫ 'ਚ ਦੇਖੇ ਹੋਣ?
ਮੈਂ ਸਮਝੀ ਨਹੀਂ ਤੁਹਾਡੇ ਪੁਆਇੰਟ।
ਕੋਈ ਸਟੀਰੀਓਟਾਈਪ ਸੋਚ ਹੁੰਦੀ ਹੈ ਨਾ ਕਿ ਔਰਤਾਂ ਤਾਂ ਕਮਜ਼ੋਰ ਹੈ, ਔਰਤਾਂ ਕੁਝ ਨਹੀਂ ਕਰ ਸਕਦੀਆਂ। ਤੁਸੀਂ ਡਾਕਟਰ ਹੋ, ਤੁਸੀਂ ਇਹ ਭਰਮ ਟੁੱਟਦੇ ਦੇਖੇ ਹੋਣ?
ਉਹ ਤਾਂ ਅ, ਸਭ ਕੁਝ ਹੀ ਚੱਲਦਾ ਹੈ ਦੁਨੀਆ 'ਚ ਤਾਂ, ਵੀ ਟੁੱਟਦੇ ਵੀ ਹੈ, ਬਣਦੇ ਵੀ ਹੈ।
ਹੂੰ
ਅੱਜ ਕੱਲ ਵੈਸੇ ਉਹ ਲੇਡੀ ਹੈ ਹੀ ਨਹੀਂ ਰਹੀਆਂ ਲੜਕੀਆਂ।
ਔਰਤਾਂ ਚਾਹਣ ਤਾਂ ਬਹੁਤ ਕੁਝ ਕਰ ਸਕਦੀਆਂ।
ਬਹੁਤ ਕੁਝ।
ਇੱਧਰ ਦੋ ਡਾਕਟਰ ਸਾਹਿਬ, ਤੁਸੀਂ ਆਓ, ਆਂਟੀ ਆਓ ਤੁਸੀਂ ਜਰਾ।
ਨਹੀਂ ਨਹੀਂ, ਵੈਸੇ ਗੱਲ ਕਰੀ, ਔਰਤਾਂ ਚਾਹਣ ਤਾਂ ਬਹੁਤ ਕੁਝ ਕਰ ਸਕਦੀਆਂ, ਘਰ ਬਰਬਾਦ ਵੀ ਕਰ ਸਕਦੀਆਂ ਤੇ ਘਰ ਆਬਾਦ ਵੀ ਕਰ ਸਕਦੀਆਂ,
ਜਿਵੇਂ ਕਿ ਜਿਵੇਂ ਕਿ ਆ ਲੋ, ਆਂਟੀ ਕਹਿੰਦੇ ਔਰਤਾਂ ਚਾਹਣ ਘਰ ਬਰਬਾਦ ਵੀ ਕਰ ਸਕਦੀ ਹੈ।
ਤੇ ਘਰ ਆਬਾਦ ਵੀ ਕਰ ਸਕਦੀਆਂ। ਔਰਤ ਕਹਿੰਦੇ, ਔਰਤ ਕਹਿੰਦੇ, ਔਰਤ ਕਹਿੰਦੇ ਆ ਨਾ ਭਈ, ਔਰਤ ਕਹਿੰਦੇ ਸੂਈ ਨਾਲ ਘਰ ਢਾਵੇ ਤੇ ਢੱਠ ਜਾਂਦਾ, ਆਦਮੀ ਕਹੀ ਨਾਲ ਢਾਵੇ ਤੇ ਨਹੀਂ ਢੰਦਾ।
ਆਂਟੀ ਤੁਸੀਂ ਆਓ ਜਰਾ ਇੱਧਰ। ਔਰਤ ਔਰਤ ਚਾਹਵੇ ਸੂਈ ਨਾਲ ਘਰ ਢਾ ਸਕਦੀ ਹੈ।
ਬਿਲਕੁਲ ਬਿਲਕੁਲ ਬਿਲਕੁਲ, ਆਦਮੀ ਕਹੀ ਨਾਲ ਵੀ ਨਹੀਂ ਢਾ ਸਕਦਾ।
ਸੂਈਆਂ ਲਕੋ ਲੋ ਜਾ ਕੇ। ਉਹ ਕਿਵੇਂ ਜੀ?
ਆਦਮੀ ਦੇ ਆਪਣੀ ਬਰਕਤ ਹੀ ਬੜੀ ਹੁੰਦੀ ਹੈ।
ਇਹ ਇਹ ਮਰਦਾਂ ਦੇ ਪਾਸੇ ਆ ਗਏ ਜੀ।
ਹਾਂਜੀ, ਆਦਮੀ ਦੇ ਹੱਥ 'ਚ ਬਰਕਤ ਬਹੁਤ ਆ।
ਜੀ ਜੀ ਜੀ, ਸੱਚੇ ਨੇ ਆਂਟੀ।
ਬਿਲਕੁਲ ਬਿਲਕੁਲ।
ਇਹਨੂੰ ਕਹਿੰਦੇ ਸੀ ਸਟੀਰੀਓਟਾਈਪ, ਸਮਝੇ ਤੁਸੀਂ, ਪੁਰਾਣੇ ਭਰਮ।
ਤੁਸੀਂ ਸੌ ਰੁਪਏ ਕਿਲੋ ਚੀਜ਼ ਸੁਣੋਗੇ ਨਾ, ਅੱਜ ਔਰਤ ਪਾਈਆ ਲੈ ਕੇ ਆਏਗੀ, ਆਦਮੀ ਕਿਲੋ ਦੀ ਜਗ੍ਹਾ ਦੋ ਕਿਲੋ ਲੈ ਕੇ ਆਉਂਦਾ।
ਹਾਂ ਹਾਂ, ਨਹੀਂ ਨਹੀਂ ਨਹੀਂ, ਇਹ ਗਲਤ ਹੈ।
ਬਿਲਕੁਲ।
ਮੇਰੀ ਵਾਈਫ ਹੈ ਜੀ, ਜਾਂਦੀ ਹੈ, ਮੈਂ ਹੈਂ ਮੈਂ ਕੱਪੜੇ ਲੈਣ ਕਿਤੇ ਜਾਣਾ, ਦਸ ਹਜ਼ਾਰ ਬਿੱਲ ਬਣ ਜਾਂਦਾ, ਉਹੀ ਚੀਜ਼ ਮੇਰੀ ਵਾਈਫ ਤਿੰਨ ਹਜ਼ਾਰ ਚ ਲੈ ਜਾਂਦੀ ਆ।
ਹਾਂ ਹਾਂ, ਉਹ ਕੱਪੜੇ ਆ ਫਿਰ ਇਹੀ ਤੂੰ ਕਹੋ ਜੇ ਉਹ ਵੈਰਾਈਟੀ ਉਹ ਨਹੀਂ ਮਿਲਦੀ, ਉਹ ਨਹੀਂ ਮਿਲਦੀ।
ਆਂਟੀ ਸਲੂਟ ਹੈ ਤੁਹਾਨੂੰ, ਤੁਹਾਨੂੰ ਨਹੀਂ ਜਿੱਤੇ।
ਗੱਡੀ ਦੇ ਦੋ ਪਹੀਏ ਰਹਿਣ ਤਾਂ ਜ਼ਿੰਦਗੀ, ਦੋ ਪਹੀਏ ਹੋਣੇ ਚਾਹੀਦੇ ਗੱਡੀ ਦੇ
ਦੋ ਪਹੀਏ ਬਿਲਕੁਲ।
ਅੱਛਾ ਜੀ,
ਤਾਂ ਚੱਲਦੀ ਹੈ। ਦੋ ਪਹੀਏ ਟੁੱਟ ਜਾਣ, ਇੱਕ ਦੀ ਕੋਈ ਜ਼ਿੰਦਗੀ ਨਹੀਂ।
ਅੱਜ ਅੱਜ ਕੱਲ੍ਹ ਲੋਕ ਚਾਰ ਚਾਰ ਜੋੜੀ ਫਿਰਦੇ ਨੇ, ਚੱਕਰ ਇਹ ਆ
ਪੰਜ ਉਂਗਲੀ ਬਰਾਬਰ ਨਹੀਂ ਗਿਆ।
ਜੀ। ਅੱਛਾ ਆਂਟ ਆਂਟੀ ਨਾਲ ਗੱਲ ਕਰੀਏ ਜੀ। ਆਂਟੀ ਜੀ, ਤੁਹਾਡਾ ਨਾਮ ਦੱਸ ਦਿਓ ਜੀ।
ਮੇਰਾ ਨਾਮ ਹੈ ਸੰਗੀਤਾ ਜੁਨੇਜਾ।
ਸੰਗੀਤਾ ਜੁਨੇਜਾ ਜੀ। ਜੀ
ਹਾਂਜੀ, ਪਹਿਲਾਂ ਸਾਰਿਆਂ ਨੂੰ happy happy women's day.
ਜੀ ਜੀ
Women's day ਇਸ ਲਈ ਮਨਾਇਆ ਜਾਂਦਾ ਹੈ ਕਿ ਜਦੋਂ ਪਹਿਲਾਂ ਟਾਈਮ ਹੁੰਦਾ ਸੀ, ਲੇਡੀਜ਼ ਨੂੰ ਕੋਈ ਅਧਿਕਾਰ ਨਹੀਂ ਮਿਲੇ ਹੋਏ ਸੀ, ਉਹ ਸਾਰੀ ਸੁਸਾਇਟੀ ਤੋਂ ਬਹੁਤ ਡਰਦੀਆਂ ਸੀ।
ਜੀ ਜੀ ਜੀ
ਇੱਕ ਟਾਈਮ ਆਇਆ, ਉਹਨਾਂ ਲੇਡੀਜ਼ ਨੇ ਮੰਗਿਆ, ਡਿਮਾਂਡ ਕੀਤੀ ਕਿ ਸਾਨੂੰ ਵੀ ਆਦਮੀਆਂ ਦੇ ਸਮਾਨ ਅਧਿਕਾਰ ਦਿੱਤੇ ਜਾਣ।
ਜੀ ਜੀ
ਇਸ ਕਰਕੇ ਹਰ ਔਰਤ ਚਾਹੁੰਦੀ ਹੁਣ ਕਿ ਉਹ ਇੱਕ ਬੇਟੀ ਬਣੇ, ਬੇਟੀ ਬਣ ਕੇ ਸਾਡੇ ਦੇਸ਼ ਦਾ ਨਾਮ ਰੋਸ਼ਨ ਕਰੇ। ਉਹਨੂੰ ਪੋਲੀਟਿਕਸ ਵਿੱਚ, ਉਹਨੂੰ ਮੈਡੀਸਨਸ ਦੇ ਵਿੱਚ, ਉਹਨੂੰ ਹਰ ਖੇਤਰ ਦੇ ਵਿੱਚ ਅੱਛਾ ਤੋਂ ਅੱਛਾ ਯੋਗਦਾਨ ਦੇਣ ਦਾ ਸਹਿਯੋਗ ਪ੍ਰਾਪਤ ਹੋਵੇ।
ਜੀ ਜੀ
ਜਿਸ ਤਰ੍ਹਾਂ ਵੀ ਚਾਹੀਏ ਅਸੀਂ ਔਰਤ ਜੇ ਚਾਹੀਏ, ਇੱਕ ਔਰਤ ਮਾਂ ਵੀ ਹੈ, ਉਹ ਇੱਕ ਭੈਣ ਵੀ ਹੈ, ਇੱਕ ਬੇਟੀ ਵੀ ਹੈ।
ਜੀ
ਹਰ ਫੀਲਡ ਦੇ ਵਿੱਚ ਔਰਤ ਨੂੰ ਹੀ ਤਿਆਗ ਕਰਨਾ ਪੈਂਦਾ। ਔਰਤ ਤਿਆਗ ਦੀ ਮੂਰਤੀ ਹੈ।
ਜੀ।
ਸਾਰਿਆਂ ਨੂੰ ਇਸ ਗੱਲ ਤੇ ਆਪਣੇ ਆਪ ਨੂੰ ਵੂਮਨਸ ਦੇ ਸਭ ਤੋਂ ਜ਼ਿਆਦਾ ਰਾਈਟ ਲੈਣੇ ਚਾਹੀਦੀ ਹੈ,
ਪ੍ਰਾਊਡ ਫੀਲ ਕਰਨਾ ਚਾਹੀਦਾ, ਪ੍ਰਾਊਡ ਫੀਲ ਕਰਨਾ ਚਾਹੀਦਾ ਜੀ।
ਪ੍ਰਾਊਡ ਫੀਲ ਕਰਨਾ ਚਾਹੀਦਾ। Thank ਯੂ ਜੀ।
ਅੱਛਾ, ਉਹ ਜਿਵੇਂ ਆਂਟੀ ਕਹਿ ਕੇ ਔਰਤ ਕਹਿੰਦੇ ਸੂਈ ਨਾਲ ਘਰ ਢਾਹ ਸਕਦੀ ਹੈ, ਇਹ ਕਿੰਨੀ ਕੁ ਸੱਚਾਈ ਹੈ ਜੀ?
ਇਹ ਔਰਤ ਦੀ ਸੋਚ ਤੇ ਡਿਪੈਂਡ ਕਰਦਾ ਹੈ।
ਜੀ,
ਜੇਕਰ ਉਹ ਚਾਹੇ ਤਾਂ ਘਰ ਬਣਾ ਵੀ ਸਕਦੀ ਹੈ, ਜੇਕਰ ਉਹ ਚਾਹੇ ਤਾਂ ਘਰ ਢਾਹ ਵੀ ਸਕਦੀ ਹੈ।
ਜਿਵੇਂ ਆਂਟੀ ਨੇ ਕਿਹਾ ਸੀਗਾ ਕਿ ਆਪਣੇ ਸਹੁਰੇ ਪਰਿਵਾਰ ਨੂੰ, ਆਪਣੇ ਸੱਸ ਸਹੁਰੇ ਨੂੰ ਮਾਪਿਓ ਸਮਝਣਾ, ਫਿਰ ਨਹੀਂ ਘਰ ਢਹਿੰਦਾ, ਫਿਰ ਸੂਈ ਨਾਲ ਸੀਣ ਲੱਗਦੀ ਹੈ, ਹਨਾ?
ਹਾਂ, ਬਿਲਕੁਲ ਠੀਕ ਹੈ, ਬਿਲਕੁਲ ਠੀਕ। ਸੀਨ ਤਾਂ ਲੱਗ ਜੇ ਤਾਂ ਪਾੜ ਪੈ ਜਾਣਾ, ਸੀਨ ਲੱਗਣ ਨਹੀਂ ਦੇਣੀ ਆਪਾਂ, ਅਸੀਂ ਸੀਨ ਲੱਗਣ ਨਹੀਂ ਦੇਣੀ।
ਜੀ ਜੀ ਸਜੋਣ ਨਹੀਂ, ਜੇ ਪਾੜ ਪੈ ਜਾਵੇ ਨਾ ਫਿਰ ਵੀ।
ਸੀਨ ਲੱਗ ਗਈ ਤਾਂ ਵਿੱਚ ਡਿਵੀਜ਼ਨ ਹੋ ਗਈ। ਹਾਂ, ਸੂਈ ਨਾਲ ਫਿਰ ਤੋੜ ਪੈ ਰਹਿ ਜਾਂਦਾ ਨਾ।
ਅੱਛਾ, ਆ ਇੱਕ ਗੱਲ ਦੱਸਿਓ ਆਂਟੀ, ਔਰਤ ਸੈਕਰੀਫਾਈਸ ਕਿੰਨਾ ਕਰਦੀ ਹੈ ਰੋ- ਰੋਜ਼ਾਨਾ?
ਸਭ ਤੋਂ ਜ਼ਿਆਦਾ ਔਰਤ ਹੀ ਸੈਕਰੀਫਾਈਸ ਦੀ ਮੂਰਤੀ ਹੈ।
ਜੀ।
ਕੋਈ ਵੀ ਔਰਤ ਐਸੀ ਨਹੀਂ ਜੋ ਆਪਣੀ ਲਾਈਫ ਵਿੱਚ ਇੱਕ ਭੈਣ ਬਣ ਕੇ, ਇੱਕ ਵਾਈਫ ਬਣ ਕੇ, ਇੱਕ ਬੇਟੀ ਬਣ ਕੇ ਹਰ ਤਰ੍ਹਾਂ ਸੈਕਰੀਫਾਈਸ ਕਰਦੀ ਕਰਦੀ ਹੈ।
ਅੱਛਾ, ਜਤਾਉਂਦੀ ਵੀ ਨਹੀਂ ਔਰਤ, ਫਿਰ ਵੱਡੀ ਗੱਲ ਇਹ ਆ, ਮੈਂ
ਨਹੀਂ ਜਤਾਉਂਦੀ, ਜਤਾਉਂਦੀ ਹੈ, ਪਰ ਕਦੀ ਕਦੀ ਗੁੱਸਾ ਆ ਜਾਏ ਤਾਂ ਜਤਾ ਵੀ ਦਿੰਦੀ ਹੈ।
ਫਿਰ ਤਾਂ ਚੰਡੀ ਬਣ ਜਾਂਦੀ ਹੈ।
ਚੰਡੀ ਬਣ ਜਾਂਦੀ ਬਿਲਕੁਲ।
ਅੱਛਾ, ਹਸਬੈਂਡ ਦੀ ਕੋਈ ਬੁਰੀ ਆਦਤ?
ਬਸ ਗੁੱਸਾ ਥੋੜਾ ਆਉਂਦਾ ਹੈ, ਪਰ ਦਿਲ ਦੇ ਬਹੁਤ ਸਾਫ਼ ਹੈ, ਬਹੁਤ ਜ਼ਿਆਦਾ।
ਹਾਂ, ਇਹ ਇਹ ਕਵਰ ਕਰ ਲਿਆ ਨਾ ਨਾਲ ਹੀ।
ਨਹੀਂ ਨਹੀਂ, ਸੱਚੀ ਸਾਫ਼ ਹੈ। ਜੇਕਰ ਉਹ ਲੜਨਗੇ ਨਾ, ਥੋੜੀ ਦੇਰ ਬਾਅਦ ਬਸ ਨਾਲ ਹੀ ਢਹਿ ਜਾਂਦੇ ਆ।
ਤੁਹਾਡਾ ਕੀ ਨਾਮ ਹੈ? ਫਿਰ ਕਹਿੰਦੇ ਹੋਣੇ ਸੰਗੀਤੂ ਆ ਜਾ ਚਾਹ ਪੀਏ।
ਸੰਗੀਤਾ ਜੁਨੇਜਾ। ਨਹੀਂ, ਉਹ ਮੈਨੂੰ ਕਹਿੰਦੇ ਪਿੰਕੀ, ਉਹ ਮੇਰੀ ਪਿੰਕੀ।
ਹਾਂ,
ਉਹਨਾਂ ਨੇ ਅੱਜ ਤੱਕ ਮੈਨੂੰ ਸੰਗੀਤਾ ਨਹੀਂ ਕਿਹਾ, ਕਿਉਂਕਿ ਮੇਰਾ ਪੁਰਾਣਾ ਨਾਮ ਪਿੰਕੀ ਸੀਗਾ।
ਅੱਛਾ ਜੀ, ਹੋਰ ਹੋਰ ਪਿਆਰ ਨਾਲ ਕੀ ਕਹਿੰਦੇ ਤੁਹਾਨੂੰ?
ਹਾਂ, ਬਹੁਤ ਕੁਝ ਕਹਿੰਦੇ ਆ।
ਪਿੰਕੀ, ਪਿੰਕੂ, ਹੋਰ?
ਹਾਂ, ਨਹੀਂ, ਪਿੰਕੀ ਬਹੁਤ ਕੁਝ ਕਹਿੰਦੇ, ਸਾਰਾ ਕੁਝ ਥੋੜਾ ਦੱਸਣਾ।
ਤੇ ਤੁਸੀਂ ਪਿਆਰ ਨਾਲ ਤੁਸੀਂ ਪਿਆਰ ਨਾਲ ਕੀ ਕਹਿੰਦੇ ਆ?
ਮੇਰਾ ਲਾਡੀ, ਮੇਰਾ ਵੱਡਾ ਲਾਡੀ, ਮੇਰਾ ਛੋਟਾ ਲਾਡੀ।
ਛੋਟਾ ਲਾਡੀ ਬੇਟੇ ਨੂੰ, ਬੇਟੇ ਨੂੰ ਛੋਟਾ ਲਾਡੀ।
ਆ ਮੇਰਾ ਪੋਤਾ। ਹਾਂ,
ਅੰਕਲ ਆਂਟੀ ਨੂੰ ਪਿੰਕੀ ਕਹਿੰਦੇ ਆ, ਆਂਟੀ ਲਾਡੀ ਕਹਿੰਦੇ। ਡਾਕਟਰ ਸਾਹਿਬ, ਤੁਸੀਂ ਵੀ ਦੱਸ ਕੇ ਜਾਣਾ, ਤੁਸੀਂ ਕੀ ਕਹਿੰਦੇ ਆ? ਆ ਮੇਰੀ ਸਿਰਿੰਜ।
ਡਾਕਟਰ ਸਾਹਿਬ ਹੀ ਕਹਿੰਦੀ ਮੈਂ ਤਾਂ ਬਸ ਡਾਕਟਰ ਸਾਹਿਬ,
ਨਹੀਂ, ਡਾਕਟਰ ਸਾਹਿਬ ਤਾਂ ਲੋਕਾਂ ਸਾਹਮਣੇ ਕਹਿੰਦੇ ਆ, ਉੱਦਾਂ ਕੀ ਕਹਿੰਦੇ ਆ?
ਪਰ ਸ਼ੁਰੂ ਤੋਂ ਵੀ ਡਾਕਟਰ ਸਾਹਿਬ ਹੀ।
ਹਾਂ, ਅੱਛਾ, ਤੁਸੀਂ ਕੀ ਕਹਿੰਦੇ ਆ ਜੀ? ਮੇਰੀ ਬਰਫੀ ਹੈ।
ਮੈਂ ਹਿਤੇਸ਼ ਹੀ ਕਹਿੰਦੀ ਹਾਂ।
ਨਾਮ ਲੈ, ਕੁੜੀ ਨਾਮ ਲੈਂਦੀ ਜੀ ਆਪਣੇ ਹਸਬੰਡ ਦਾ, ਗਲਤ ਗੱਲ ਹੈ ਨਾ
ਮੈਂ ਤਾਂ ਨਾਮ ਲੈਂਦੀ ਨਹੀਂ। ਮੇਰੀ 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 ਡਾਟਰ ਇਨ ਲਾ ਪਹਿਲਾਂ ਨਾਂ ਲੈਂਦੀ ਸੀ, ਮੈਂ ਉਹਨੂੰ ਕਿਹਾ ਤੂੰ ਨਾਂ ਨਾ ਲਿਆ ਕਰ।
ਬੇਟੇ? ਆ ਜਾ।
ਹੁਣ ਕਹਿੰਦੀ, ਮੈਂ ਕਿਹਾ ਜੀ ਗੱਲ ਸੁਣਨਾ, ਮੈਂ ਕਿਹਾ ਜੀ ਗੱਲ ਸੁਣਨਾ।
ਹੂੰ ਮੈਂ ਕਿਹਾ ਜੀ ਤੁਸੀਂ ਜੀ ਕਿਹਾ ਜੀ,
ਵੈਸੇ ਮੈਂ ਹਿਤੇ ਨਾਮ ਹਿਤੇਸ਼ ਹੀ ਲੈਂਦੀ, ਕਈ ਵਾਰੀ ਜੀ ਕਹਿ ਦਿੰਦੀ ਜੀ।
ਹੁਣ ਜ਼ਮਾਨਾ ਚੇਂਜ ਹੋ ਗਿਆ।
ਉਹ ਤੁਹਾਨੂੰ ਕੀ ਕਹਿੰਦੇ ਆ? ਜਿਵੇਂ ਉਹ ਉਧਰ ਮੇਰੀ ਪਿੰਕੀ ਕਹਿੰਦੇ ਆ, ਤੁਹਾਨੂੰ ਕੀ ਕਹਿੰਦੇ ਆ?
ਸੋਨਾ।
ਹੈ, ਸੋਨਾ ਕਹਿੰਦੇ ਆ, ਡਾਇਮੰਡ ਨਹੀਂ ਕਹਿੰਦੇ?
ਸੋਨਾ।
ਸ਼ੋਰ ਨਾਰੇ, ਸ਼ੋਰ ਨਾਰੇ।
ਅੱਛਾ ਜੀ ਜੀ,
ਨਹੀਂ ਨਹੀਂ, ਮੈਂ ਉਹਨਾਂ ਦਾ ਦੱਸਿਆ ਨਹੀਂ, ਮੈਂ ਕਿਹਾ ਸਲੋਨੀ ਨੂੰ ਸੋਨਾ ਕਹਿੰਦਾ ਹਿਤੇਸ਼।
ਦੱਸ ਦੱਸ ਦੱਸ।
ਡਾਇਮੰਡ ਨਹੀਂ ਕਹਿੰਦਾ। ਅੱਛਾ, ਔਰਤਾਂ ਨੂੰ ਡਾਇਮੰਡ ਕਿੰਨਾ ਪਸੰਦ ਹੈ?
ਬਹੁਤ ਜ਼ਿਆਦਾ, ਬਹੁਤ ਜ਼ਿਆਦਾ।
ਨਹੀਂ, ਹੁਣ ਹੁਣ ਕੋਈ ਡਿਮਾਂਡ ਹੋਵੇ women's day ਤੇ ਹਸਬੰਡ ਨੂੰ?
ਲੈ ਲਈ, ਪਹਿਲੀ ਲੈ ਲਈ।
ਹਾਂਜੀ, ਦੱਸੋ।
ਸ਼ੁਰੂ ਕਰੋ। ਹਾਂ, ਡਾਇਮੰਡ ਰਿੰਗ ਤਾਂ ਚਾਹੀਦੀ ਚਾਹੀਦੀ ਹੈ ਜੀ।
ਡਾਇਮੰਡ ਰਿੰਗ ਚਾਹੀਦੀ ਤੁਹਾਨੂੰ ਜੀ?
ਡਾਇਮੰਡ ਸੈੱਟ ਬਣ ਜਾ, ਹੋਰ ਵੀ ਵਧੀਆ।
ਸਾਨੂੰ ਤਾਂ ਸਿਰਫ ਪਤੀ ਦਾ ਪਿਆਰ ਹੀ ਬਹੁਤ।
ਸੱਚੀ ਔਰਤ ਹੈ, ਸੱਚੀ ਔਰਤ ਹੈ
ਨਹੀਂ, ਮੈਨੂੰ ਤਾਂ ਰਿੰਗ ਚਾਹੀਦੀ ਹੈ।
ਡਾਇਮੰਡ ਵੀ ਤਾਂ ਹੀ ਸੋਹਣਾ ਲੱਗਦਾ ਕਿ ਤੁਹਾਡਾ ਪਤੀ ਤੁਹਾਨੂੰ ਬਹੁਤ ਪਿਆਰ ਕਰਦਾ।
ਨਹੀਂ, ਮੈਨੂੰ ਰਿੰਗ ਨਹੀਂ ਚਾਹੀਦੀ।
ਜੀ। ਤੁਸੀਂ ਪਿਆਰ ਨਾਲ ਉਹਨਾਂ ਨੂੰ ਕੀ ਕਹਿੰਦੇ ਹੋ? ਲਾਡੀ ਕਹਿੰਦੇ ਆ?
ਅਸੀਂ ਨਾਂ ਹੀ ਲੈਂਦੇ ਹਾਂ ਜੀ।
ਕੀ ਇਹ ਵੀ ਨਾਂ ਲੈਂਦੇ ਆ ਜੀ?
ਅੱਜ ਕੱਲ੍ਹ ਸਭ ਬੱਚੇ ਨਾਮ ਹੀ ਲੈਂਦੇ ਆ ਜੀ।
ਗਲਤ ਗੱਲ ਹੈ ਨਾ,
ਹਾਂਜੀ, ਉਹ ਕਹਿੰਦੇ ਆ ਜੇ ਕਹੋ ਨਾ ਨਾਮ ਨਹੀਂ ਲੈਣਾ, ਉਹ ਕਹਿੰਦੇ ਸੀਤਾ ਨੇ ਵੀ ਤੇ ਸ਼੍ਰੀ ਰਾਮ ਕਿਹਾ ਸੀ, ਰਾਧਾ ਨੇ ਵੀ ਕ੍ਰਿਸ਼ਨ ਕ੍ਰਿਸ਼ਨ ਕੀਤਾ।
ਇਹ ਤਾਂ ਕਵਰ ਕਰਨ ਵਾਲੀ ਗੱਲ ਤੇ ਫਿਰ ਸੀਤਾ ਨੇ ਕੁਰਬਾਨੀ ਕਿੰਨੀ ਦਿੱਤੀ ਹੈ, ਉਹ ਵੀ ਯਾਦ ਰੱਖੋ।
ਉਹ ਏਦਾਂ ਕਹਿੰਦੇ ਕਹਿੰਦੇ ਕਈ ਬੱਚੇ ਕਰਦੇ ਵੀ ਅੱਜ ਕੱਲ੍ਹ, ਦਿੰਦੇ ਵੀ ਆ ਕੁਰਬਾਨੀ।
ਹੂੰ ਅੱਛਾ, ਇੱਧਰ ਵੀ ਆਪਾਂ ਗੱਲ ਕਰੀਏ, ਇਕੱਲਾ ਨਾਮ ਹੀ ਸਲੋਨੀ ਆ, ਉਹ ਸਾਡੀ ਭਾਬੀ 'ਚ ਬਹੁਤ ਧੀਰਜ ਹੈ, ਬਹੁਤ ਹਿੰਮਤ ਹੈ। ਜਦੋਂ ਕੋਈ ਭੀੜ ਪੈਂਦੀ ਹੈ ਤਾਂ ਹਿਤੇਸ਼ ਦਾ ਮੁੱਛਾਂ ਰੱਖੀਆਂ ਖੜਦੇ ਇਹ ਅੱਗੇ ਅੱਗੇ, ਤਾਂ ਇਹ ਵੀ ਪਿਆਰ ਦੀ ਭਾਵਨਾ।
ਬਿਲਕੁਲ ਜੀ, ਢਾਲ ਢਾਲ ਬਣ ਕੇ ਰਹਿਣਾ ਚਾਹੀਦਾ ਪਤਨੀ ਨੂੰ ਆਪਣੇ ਪਤੀ ਨਾਲ।
ਜੀ ਜੀ। ਅੱਛਾ, ਜੇ ਤੁਸੀਂ ਇੱਕ ਦਿਨ ਹਿਤੇਸ਼ ਬਣ ਗਏ ਫਿਰ ਫਿਰ ਹਿਤੇਸ਼ ਤੋਂ ਕੀ ਬਦਲੇ ਲਓਗੇ?
ਮੈਂ ਤਾਂ ਮੁੱਛਾਂ ਬਣਾ ਨਹੀਂ ਸਕਦੀ। ਬਦਲਾ ਏਦਾਂ ਕੁਛ ਨਹੀਂ ਹੈ। ਮੈਂ ਜਿਵੇਂ ਬਾਹਰ ਨਹੀਂ ਕਿਤੇ ਜਾਣ ਦਿੰਦੇ, ਜਿਵੇਂ ਅਸੀਂ ਗਰਲਜ਼, ਰਾਤੀ ਵੀ ਗੱਲ ਹੋ ਰਹੀ ਸੀ ਭਾਬੀ ਜੀ ਨਾਲ ਕਿ ਅਸੀਂ ਵਰਿੰਦਾਵਨ ਕੁੜੀਆਂ ਕੁੜੀਆਂ ਜਾਈਏ, ਉਹਨਾਂ ਦੀ ਨਹੀਂ ਸੋਚ ਹੈ ਕਿ ਵੀ ਨਹੀਂ, ਤੁਸੀਂ ਨਹੀਂ ਜਾ ਸਕਦੇ।
ਕੇਅਰਿੰਗ ਹੈ ਨਾ।
ਹਾਂ, ਫਿਰ ਜੇ ਮੈਨੂੰ ਇੱਕ ਦਿਨ ਲੜਕਾ, ਮੈਂ ਹਿਤੇਸ਼ ਬਣਦੀ, ਮੈਂ ਚਾਰ ਧਾਮ ਯਾਤਰਾ ਜਿੱਥੇ ਜਿੱਥੇ ਜਾਣਾ ਚਾਹੂੰਗੀ ਉੱਥੇ ਜਾਣਾ।
ਨਾਲੇ ਤਾਂ ਕਹਿੰਦੇ ਪਤੀ ਦੇ ਪੈਰਾਂ 'ਚ ਹੀ ਸਵਰਗ ਹੁੰਦਾ, ਮੱਥਾ ਟੇਕ ਲਓ।
ਨਹੀਂ ਨਹੀਂ ਨਹੀਂ, ਮੱਥਾ ਟੇਕ ਕੇ ਵੀ ਸਾਡੀ ਸੋਚ ਏਦਾਂ ਨਹੀਂ ਹੈ ਜੀ, ਅਸੀਂ ਤਾਂ ਜਾਣਾ ਹੀ ਜਾਣਾ।
ਅੱਛਾ, ਫਿਰ ਤੁਸੀਂ ਨਹੀਂ, ਅਸਲ 'ਚ ਪਤਾ ਹੀ ਗੱਲ ਹੈ, ਉਹ ਗਲਤ ਨਹੀਂ ਹੈ ਜਿੰਨਾ ਕਿ ਮੈਂ ਸਮਝ ਪਾ ਰਿਹਾ।
ਬਿਲਕੁਲ, ਹਾਂ,
ਜਿਵੇਂ ਇੱਥੇ ਭੈਣ ਜੀ ਉਹਨਾਂ ਨੇ ਗੱਲ ਕੀਤੀ, ਸੁਰੱਖਿਆ ਨੂੰ ਲੈ ਕੇ ਸਵਾਲ ਹੈ, ਮਾਹੌਲ ਥੋੜਾ ਉਹਨਾਂ ਅੱਛਾ ਨਹੀਂ ਹੈ, ਸੁਰੱਖਿਆ ਨੂੰ ਲੈ ਕੇ ਸਵਾਲ ਨੇ।
ਬਿਲਕੁਲ, ਹਾਂਜੀ, ਬਿਲਕੁਲ, ਹਾਂਜੀ।
ਤੁਹਾਡੇ ਨਾਲ ਗੱਲ ਨਹੀਂ ਹੋਈ, ਤੁਸੀਂ ਕੀ ਕਹਿੰਦੇ ਹੋ ਜੀ ਉਹਨਾਂ ਨੂੰ?
ਹਾਂਜੀ, ਮੈਂ ਆਕਾਸ਼ ਗਰੀਸ਼ ਦੇ ਪਾਪਾ ਕਹਿੰਦੀ ਆ।
ਹਾਂ, ਇਹ ਦੇਖੋ ਇਤਿਹਾਸ ਚੱਲਦਾ, ਕਹਿੰਦੇ ਮੈਂ ਆਕਾਸ਼ ਦੇ ਪਾਪਾ ਕਹਿੰਦੀ ਆ,
ਆਕਾਸ਼ ਔਰ ਗਰੀਸ਼ ਦੇ ਪਾਪਾ।
ਤੇ ਆਕਾਸ਼ ਜਦੋਂ ਨਹੀਂ ਸੀ ਉਦੋਂ ਕੀ ਕਹਿੰਦੇ ਸੀ?
ਉਦੋਂ ਸੁਣੋ ਜੀ।
ਹਾਂ, ਤੇ ਹੁਣ ਜੇ ਸੁਣਦੇ ਪਏ ਆ, ਬਾਈ ਜੀ ਕਹਿੰਦੇ ਰੋਟੀ ਖਾ ਲਓ, ਜੇ ਹੁਣ ਸੁਣਦੇ ਪਏ ਤਾਂ ਕੀ ਕਹਿਣਾ?
ਹਾਂਜੀ, ਉਹਨਾਂ ਨੇ ਖਾਣਾ ਖਾ ਲਿਆ ਜੀ।
ਹਾਏ ਹਾਏ, ਉਧਰ ਮੈਂ ਲੰਗਰ ਖਾਣ ਲੱਗੀ ਆ ਜੀ, ਹਾਏ ਤੁਸੀਂ ਖਾਧਾ ਕਿ ਨਹੀਂ ਖਾਧਾ ਜੀ? ਇੰਨਾ ਸਮਰਪਣ, ਕਿਆ ਬਾਤ ਹੈ ਜੀ, ਕਿਆ।
ਹਾਂਜੀ ਹਾਂਜੀ।
ਅਸੀਂ ਏਦਾਂ ਹੀ ਕਹੀਦਾ, ਬੋਲਦੇ ਨਹੀਂ ਜੀ।
ਚਲ ਜੀ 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 ਬਾਈ ਜੀ, ਤੁਹਾਡੇ ਬਿਨਾਂ ਕਹਿੰਦੇ ਵੀਡੀਓ ਅਧੂਰੀ ਹੈ, ਤੁਹਾਡਾ ਰੰਗ ਵਿੱਚ ਜ਼ਰੂਰ ਹੋਣਾ ਚਾਹੀਦਾ ਜੀ ਬਾਈ ਜੀ।
हम तो यही कहेंगे,
ਜੀ ਜੀ, ਚੱਲ ਰਿਹਾ ਚੱਲ ਰਿਹਾ
चल हम तो यही कहेंगे कि हर औरत घर का श्रृंगार है।
ਜੀ
कहते हैं कि हजारों फूल काफ़ी हैं माला को सजाने के लिए, एक बूंद काफ़ी है समुंदर को सजाने के लिए, और एक स्त्री काफ़ी है समाज को सजाने के लिए।
ਜੀ, क्या बात है, बहुत अच्छे
तो हम तो यही कहेंगे कि हर स्त्री जो है अपनी माँ की कदर करे, क्योंकि माँ भी एक समय में स्त्री थी, है ना।
जी जी जी,
तो माँ हर घर में माँ होनी चाहिए और हर माँ का घर होना चाहिए।
क्या बात है, ਬਹੁਤ ਅੱਛੀ ਗੱਲ ਹੈ, ਬਹੁਤ ਸ਼ੁਕਰੀਆ ਬਾਈ ਜੀ।
हम तो यही कहेंगे।
ਔਰ ਮਾਤਾ ਜੀ ਨੂੰ ਬਾਈ ਜੀ ਕਹਿੰਦੇ ਤਾਂ ਗਲਤ ਨਾ ਸਮਝ ਲਿਓ, ਕਹਿਣਾ ਮਾਤਾ ਜੀ ਨੂੰ ਬਾਈ ਜੀ ਕਹੀ ਜਾਂਦਾ, ਪਰ ਮਾਤਾ ਜੀ ਨੂੰ ਕਹਿੰਦੇ ਹੀ ਬਾਈ ਜੀ ਆ, ਬਾਈ ਜੀ ਕਹਿੰਦੇ।
ਬਾਈ ਜੀ ਹੈ।
ਔਰ ਜਿੰਨੀਆਂ ਵੀ ਸਾਡੀਆਂ ਭੈਣਾਂ ਜਿਨ੍ਹਾਂ ਨਾਲ ਗੱਲਬਾਤ ਕੀਤੀ ਹੈ, ਅਨਸਟਾਪੇਬਲ ਨੇ, ਬਹੁਤ ਪਾਵਰ ਹੈ, ਬਹੁਤ ਸਟਰੈਂਥ ਹੈ, ਔਰ ਇਸੇ ਤਰੀਕੇ ਆਪਣੇ ਆਪਣੀ ਹੋਂਦ ਨਾਲ, ਆਪਣੇ ਹੋਣ ਨਾਲ ਘਰ 'ਚ ਚਾਰ ਚੰਦ ਲਾਉਂਦੀਆਂ ਰਹਿਣ, ਘਰ ਵਿੱਚ ਬਰਕਤਾਂ ਆਉਂਦੀਆਂ ਰਹਿਣ, ਕਿਉਂਕਿ ਔਰਤ ਬਰਕਤ ਹੈ।
ਔਰਤ ਬਰਕਤ ਹੈ ਤੇ ਔਰਤ ਦੇ ਨਾਲ ਹੀ ਘਰ ਵਿੱਚ ਬਰਕਤ ਹੈ। ਅਸੀਂ ਇਹ ਚਾਹੁੰਦੇ ਕਿ ਇਸੇ ਤਰੀਕੇ ਤੁਹਾਡਾ ਘਰ ਵੱਧਦਾ ਫੁੱਲਦਾ ਰਹੇ। ਇਸ Women Day ਤੇ ਖਾਸ ਪੇਸ਼ਕਸ਼ ਕੀਤੀ, ਤੁਹਾਨੂੰ ਕਿਹੋ ਜਿਹੀ ਲੱਗੀ ਤੁਸੀਂ ਕਮੈਂਟ ਕਰਕੇ ਦੱਸ ਦੇਣਾ। ਬਣੇ ਰਹਿਣਾ ਵੀ ਨਵਾਂਸ਼ਹਿਰ ਛੋਟੀ dinesh suri ਕੈਮਰਾ ਪਰਸਨ ਵਿੱਚ ਜਦ ਬਹੁਤ ਜਲਦ ਫਿਰ ਤੋਂ। ਸਤਿ ਸ਼੍ਰੀ ਅਕਾਲ ਬਾਬਾ।